ਜੇ ਤੁਸੀਂ ਚਾਹੋਗੇ ਕਿ ਅਸੀਂ ਪਰਚੇ ਦਰਜ ਕਰਕੇ ਨਾ ਸਾਫੇ ਪਵਾ ਲਾਂਗੇ, ਤਾਂ ਇਹ ਗੱਲ ਆਪਣੇ ਦਿਮਾਗ ਚੋਂ ਤੁਸੀਂ ਕੱਢ ਲਿਓ। 14 ਦੀ ਇਲੈਕਸ਼ਨ ਹੈ ਬਲਾਕ ਸੰਮਤੀ ਦੀ, ਇਲੈਕਸ਼ਨ ਖਤਮ ਹੁੰਦੇ ਸਾਰ ਹੀ ਬਹੁਜਨ ਸਮਾਜ ਪਾਰਟੀ ਇਸ ਦੇ ਉੱਤੇ ਇੱਕ ਵੱਡਾ ਸਟੈਂਡ ਲਊਗੀ ਔਰ ਇਹਨਾਂ ਨੂੰ ਅਸੀਂ ਕਾਨੂੰਨ ਦਾ ਪਾਠ ਪੜ੍ਹਾਵਾਂਗੇ ਔਰ ਮੀਡੀਆ ਦੀ ਮੌਜੂਦਗੀ 'ਚ ਪੜ੍ਹਾਵਾਂਗੇ। ਤੁਹਾਡੇ ਸਾਹਮਣੇ ਡਿਪਟੀ ਸਾਹਿਬ ਨੂੰ ਖੜ ਕੇ ਕਾਨੂੰਨਨ ਤੌਰ ਤੇ ਹੀ ਸਵਾਲ ਕਰਾਂਗੇ। ਜੇ ਉਹਨਾਂ ਨੇ ਕਾਨੂੰਨ ਦੀ ਗੱਲ ਕੀਤੀ ਹੈ ਨਾ, ਕਾਨੂੰਨਨ ਤੌਰ ਤੇ ਹੀ ਜਵਾਬ ਲਵਾਂਗੇ ਔਰ ਉਹਨਾਂ ਨੂੰ ਅਸੀਂ ਕਾਨੂੰਨਨ ਤੌਰ ਤੇ ਸਵਾਲ ਕਰਾਂਗੇ, ਫਿਰ ਦੇਖਾਂਗੇ ਕਾਨੂੰਨ ਦੀ ਪੜ੍ਹਾਈ।
ਅੱਜ ਅਸੀਂ ਮਾਨਯੋਗ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਜਿਹੜਾ ਕਿ ਬਾਰ-ਬਾਰ ਦੇ ਰਹੇ ਆ, ਸ਼ਹਿਰ ਵਾਸੀ ਵੀ ਦੇ ਰਹੇ ਆ, ਵੱਖ-ਵੱਖ ਮਹੱਲਿਆਂ ਦੇ ਕੌਂਸਲਰ ਵੀ ਦੇ ਰਹੇ ਆ, ਵੀ ਜਿਹੜਾ ਮਹਿਤਪੁਰ ਤੋਂ ਨਕੋਦਰ ਰੋਡ ਆ, ਉਹਦੀ ਇੰਨੀ ਕੁ ਹਾਲਤ ਖਸਤਾ ਆ ਵੀ ਐਸੀ ਮੌਤ ਦਾ ਕੂਆ ਉਹਨੂੰ ਕਹਿ ਸਕਦੇ ਆ ਆਪਾਂ। ਮੇਰੇ ਖੁਦ ਨਗਰ ਦੇ ਰਾਜਕੁਮਾਰ ਦੀ ਡੈਥ ਹੋ ਗਈ ਬਾਈਕ ਤੇ, ਉਹਨਾਂ ਦੀ ਵਾਈਫ ਦੀ ਇੱਕ ਅੱਖ ਡੈਮੇਜ ਹੋ ਗਈ ਔਰ 5 ਤੋਂ 7 ਲੱਖ ਅਰਮਾਨ ਹਸਪੀਟਲ ਦੇ ਵਿੱਚ ਲੱਗਾ। ਔਰ ਜਿਹਦੇ ਵਿੱਚ ਉਹ ਲੱਗੇ, ਉਹ ਵੀ 28 ਸਾਲ ਦਾ ਮੀਰਾਪੁਰ ਦਾ ਮੁੰਡਾ ਸੀ, ਉਹ ਵੀ 28 ਸਾਲ ਦਾ ਮੁੰਡਾ ਜਿਹੜਾ ਐਕਸਪਾਇਰ ਹੋ ਗਿਆ। ਇੰਨੀ ਰੋਡ ਦੀ ਹਸਤਾ ਖਰਾਬ ਆ, ਲੋਕ ਬਾਰ-ਬਾਰ ਪ੍ਰਸ਼ਾਸਨ ਤੇ ਸਰਕਾਰ ਨੂੰ ਕਹਿ ਚੁੱਕੇ ਆ ਵੀ ਇਸ ਰੋਡ ਦਾ ਕੁਛ ਨਾ ਕੁਛ ਜਿਹੜਾ ਕੀਤਾ ਜਾਵੇ ਜਾਂ ਇਹਨੂੰ ਪੱਧਰੀ ਕਰਕੇ ਇਹਨੂੰ ਨਵੀਂ ਬਣਾਈ ਜਾਵੇ। ਪਰ ਕਈ ਦਿਨਾਂ ਤੋਂ ਅਸੀਂ ਮੀਡੀਆ ਤੇ ਵੀ ਦੇਖ ਰਹੇ ਆ ਤੇ ਖੁਦ ਮੇਰਾ ਪਿੰਡ ਉਹਦੇ ਨਾਲ ਆ, ਅਸੀਂ ਸਾਡਾ ਨਿੱਤ ਦਾ ਲਾਂਘਾ ਆ ਵੀ ਉੱਥੇ ਕਾਲੋ ਦੀਆਂ ਜਿਹੜੀਆਂ ਟਰਾਲੀਆਂ ਜੇਸੀਬੀ ਦੇ ਨਾਲ ਲਿਆ ਕੇ ਖਿਲਾਰ ਦਿੱਤੀਆਂ ਗਈਆਂ ਔਰ ਜਿਹੜੀ ਪੂਰੀ ਜਿਹੜੀ ਕਾਲੋ ਉੜਦੀ ਔਰ ਰਾਹਗੀਰਾਂ ਦੇ ਸਿਰ ਮੂੰਹ ਭਰ ਦਿੰਦੀ ਆ ਤੇ ਕਈ ਬਿਮਾਰੀਆਂ ਦਾ ਕਾਰਨ ਬਣਦਾ ਆ। ਹੁਣ ਸੁਣਨ ਵਿੱਚ ਆਇਆ ਵੀ ਕੱਲ ਅੱਕੇ ਹੋਏ ਦੁਕਾਨਦਾਰਾਂ ਨੇ ਤੇ ਮਹੱਲਾ ਵਾਸੀਆਂ ਨੇ ਉੱਥੇ ਇਹ ਧਰਨਾ ਪ੍ਰਦਰਸ਼ਨ ਕੀਤਾ ਤੇ ਅੱਧੇ ਅੱਧੇ ਪੌਣੇ ਘੰਟੇ ਲਈ ਜਿਹੜਾ ਉਹ ਰਾਹ ਰੋਕਿਆ ਔਰ ਉੱਥੇ ਰਾਹ ਖੁਲਵਾਉਣ ਲਈ ਗਏ। ਇੱਥੇ ਦੇ ਕੋਈ ਨਵੇਂ ਆਏ ਡੀਐਸਪੀ, ਸੁਣਨ ਵਿੱਚ ਆਇਆ ਓਂਕਾਰ ਸਿੰਘ ਬਰਾੜ ਜੀ। ਅਸੀਂ ਮੀਡੀਆ ਵਿੱਚ ਵੀ ਉਹਨਾਂ ਦਾ ਦੇਖ ਰਹੇ ਸੀ, ਬੋਲਣ ਦਾ ਲਹਿਜਾ ਦੇਖ ਰਹੇ ਸੀ। ਉਹ ਕਹਿ ਰਹੇ ਸੀ, ਮੈਂ ਚੈਲੰਜ ਕਰਦਾ ਆ ਵੀ ਸ਼ਾਮ ਤੱਕ ਜਿਹੜਾ ਤੁਹਾਡੇ ਤੇ ਮੈਂ ਸਾਰਿਆਂ ਤੇ ਪਰਚਾ ਦਊਂਗਾ ਜੇ ਧਰਨਾ ਨਹੀਂ ਚੱਕਦੇ। ਮੈਂ ਡਿਪਟੀ ਸਾਹਿਬ ਨੂੰ ਸਵਾਲ ਕਰਨਾ ਚਾਹੁੰਦਾ, ਡਿਪਟੀ ਸਾਹਿਬ, ਇਹ ਤਾਂ ਵਿਚਾਰੇ ਜਿਹੜੇ ਗਰੀਬ ਆਪਣਾ ਰੋਜੀ ਰੋਟੀ ਤੋਰਨ ਵਾਸਤੇ ਸਿਰਫ ਪ੍ਰਸ਼ਾਸਨ ਤੇ ਸਰਕਾਰ ਦੀਆਂ ਅੱਖਾਂ ਖੋਲਣ ਵਾਸਤੇ ਅੱਧੇ ਘੰਟੇ ਲਈ ਬੈਠੇ ਆ। ਜੇ ਚੈਲੰਜ ਕਰਨਾ ਆ ਤੇ ਉਹ ਚਿੱਟੇ ਵਾਲਿਆਂ ਨੂੰ ਕਰੋ, ਉਹ ਰੇਤ ਮਾਫੀਆ ਨੂੰ ਕਰੋ, ਉਹ ਜਿਹੜੇ ਮੈਡੀਕਲ ਨਸ਼ਾ ਵੇਚਦੇ ਆ ਉਹਨਾਂ ਨੂੰ ਚੈਲੰਜ ਕਰੋ।
ਵੀ ਜੇ ਇਹ ਸੜਕ ਨੂੰ ਜਿਹੜੀ ਹੈ ਨਾ ਪ੍ਰਾਇਓਰਟੀ ਦੇ ਆਧਾਰ ਤੇ ਇਸੇ ਦਸੰਬਰ ਦੇ ਵਿੱਚ ਬਣਾਇਆ ਜਾਵੇ, ਕਿਉਂਕਿ ਜਨਵਰੀ 'ਚ ਗੁਰਦਾਸ ਮਹਾਰਾਜ ਦਾ ਗੁਰਪੁਰਬ ਆ। ਜੇ ਨਾ ਬਣਾਉਣਗੇ ਫਿਰ ਸਾਨੂੰ ਬਣਾਉਣੀਆਂ ਆਉਂਦੀਆਂ ਭਾਜੀ, ਸਾਨੂੰ ਸਾਰੇ ਰਾਹ ਆਉਂਦੇ ਆ। ਇਹ ਗੱਲ ਆ ਵੀ ਅਸੀਂ ਤਾਂ ਪਿਆਰ ਨਾਲ ਕਹਿੰਦੇ ਇਹਨਾਂ ਨੂੰ ਵੀ ਗੁਰੂ ਰਵਿਦਾਸ ਮਹਾਰਾਜ ਦੇ ਗੁਰਪੁਰਬ ਤੋਂ ਪਹਿਲਾਂ ਪਹਿਲਾਂ ਸੜਕ ਬਣਨੀ ਚਾਹੀਦੀ ਹੈ।
ਸੋ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਸੋ ਨਕੋਦਰ ਦੇ ਵਿੱਚ ਇੱਕ ਮੁੱਦਾ ਕਾਫੀ ਭਖਿਆ ਹੋਇਆ ਹੈ, ਮਹਿਤਪੁਰ ਰੋਡ ਜਿਹੜਾ ਬਾਈਪਾਸ ਤੋਂ ਮਹਿਤਪੁਰ ਤੱਕ ਜਾਂਦਾ ਰਸਤਾ, ਉਸ ਤੋਂ ਪਹਿਲਾਂ ਕਾਫੀ ਵੱਡੇ ਟੋਏ ਪਏ ਸੀ, ਪਰ ਉਸ ਤੋਂ ਬਾਅਦ ਵਿੱਚ ਦੇਰ ਰਾਤ ਕਿਸੇ ਨੇ ਕਾਫੀ ਦਿਨ ਪਹਿਲਾਂ ਸਵਾਹ ਵੀ ਖਿਲਾਰੀ। ਸੋ ਉਸ ਸਵਾਹ ਨੂੰ ਲੈ ਕੇ ਲੋਕ ਕਾਫੀ ਬਿਮਾਰ ਹੋ ਰਹੇ ਸੀ। ਤੋ ਉਹਦੇ ਸੰਬੰਧ ਦੇ ਵਿੱਚ ਕੁਝ ਲੋਕਾਂ ਨੇ, ਕੁਝ ਆਮ ਪਬਲਿਕ ਦੇ ਲੋਕ ਸੀ ਜਿਨ੍ਹਾਂ ਨੇ ਕੱਲ੍ਹ ਨਕੋਦਰ ਮਹਿਤਪੁਰ ਰੋਡ ਤੇ ਜਿਹੜਾ ਰੇਲਵੇ ਫਾਟਕ ਹੈ ਉਸ ਦੇ ਲਾਗੇ ਧਰਨਾ ਪ੍ਰਦਰਸ਼ਨ ਵੀ ਕੀਤਾ, ਰੋਡ ਜਾਮ ਕੀਤਾ। ਸੋ ਇਹ ਤਾਂ ਆਮ ਲੋਕਾਂ ਦਾ ਦਰਦ ਸੀ, ਪਰ ਉਸ ਵਿੱਚ ਆਮ ਲੋਕ ਅਜਿਹੇ ਵੀ ਆਉਂਦੇ ਨੇ ਜੋ ਕਈ ਜਗ੍ਹਾ ਤੇ ਜਾ ਰਹੇ ਸੀ, ਜਿਨ੍ਹਾਂ ਨੂੰ ਟ੍ਰੈਫਿਕ ਦੇ ਵਿੱਚ ਦਿੱਕਤ ਹੋਈ। ਸੋ ਉਸ ਦੇ ਸੰਬੰਧ ਦੇ ਵਿੱਚ ਮਾਣਯੋਗ ਡੀਐਸਪੀ ਸਾਹਿਬ ਨੇ ਉਸ ਧਰਨੇ ਦੇ ਉੱਪਰ ਕਾਰਵਾਈ ਵੀ ਕੀਤੀ। ਸੋ ਮੌਕੇ ਤੇ ਉਹਨਾਂ ਨੇ ਪਹਿਲਾਂ ਆ ਕੇ ਗੱਲਬਾਤ ਕਰਕੇ ਧਰਨੇ ਨੂੰ ਚੁਕਾਇਆ। ਸੋ ਉਸ ਦੇ ਬਾਅਦ ਵਿੱਚ ਜਿਹੜੇ ਲੋਕਾਂ ਨੇ ਇਸ ਧਰਨਾ ਪ੍ਰਦਰਸ਼ਨ ਦੀ ਅਗਵਾਈ ਕੀਤੀ ਸੀ, ਉਹਨਾਂ ਦੇ ਪਰਚਾ ਵੀ ਦਰਜ ਕੀਤਾ। ਸੋ ਆਮ ਲੋਕਾਂ ਦਾ ਦਰਦ ਵੀ ਤੁਹਾਨੂੰ ਦੱਸਿਆ। ਸੋ ਪ੍ਰਸ਼ਾਸਨ ਨੇ ਵੀ ਜਿਹੜੀ ਕਾਰਵਾਈ ਕੀਤੀ ਚੰਗੀ ਹੈ, ਕਿਉਂਕਿ ਆਮ ਲੋਕ ਜਿਹੜੀ ਪਬਲਿਕ ਦੂਰ ਦੁਰੇਡੇ ਜਾ ਰਹੀ ਸੀ, ਉਹਨਾਂ ਦਾ ਇਸ ਵਿੱਚ ਕੀ ਦੋਸ਼ ਸੀ ਜੋ ਇਸ ਧਰਨੇ ਨੂੰ ਲੈ ਕੇ ਕਾਫੀ ਪਰੇਸ਼ਾਨ ਹੋਏ। ਸੋ ਅੱਜ ਬਸਪਾ ਪਾਰਟੀ ਦੇ ਜਿਹੜੇ ਇਹ ਸਾਰੇ ਸਤਿਕਾਰਯੋਗ ਸਾਥੀ ਨੇ, ਐਸਡੀਐਮ ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਆਏ ਨੇ। ਉਸ ਦੇ ਵਿੱਚ ਉਹਨਾਂ ਨੇ ਇਸ ਪਰਚਿਆਂ ਦੇ ਮਾਮਲੇ ਦੇ ਵਿੱਚ ਕੁਝ ਬਿਆਨ ਵੀ ਕੀਤਾ ਹੋਇਆ ਹੈ। ਸੋ ਜਿਹੜਾ ਕੱਲ੍ਹ ਦਾ ਮੁੱਦਾ ਭਖਿਆ, ਉਸ ਬਾਰੇ ਗੱਲਬਾਤ ਕਰਦੇ ਹਾਂ। ਪਰਚਾ ਜਿਹੜਾ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ, ਉਸ ਦੇ ਬਾਰੇ ਵੀ ਜਾਣਕਾਰੀ ਲੈਂਦੇ। ਸਰ, ਜੈ ਭੀਮ।
ਜੈ ਭੀਮ, ਜੈ ਭਾਰਤ।
ਸਰ, ਐਸਡੀਐਮ ਸਾਹਿਬ ਨੂੰ ਤੁਸੀਂ ਮਿਲੇ ਆ ਇੱਕ ਮੰਗ ਪੱਤਰ ਵੀ ਆ, ਕਾਹਦੇ ਸੰਬੰਧ ਵਿੱਚ ਤੁਸੀਂ ਇਹ ਮੰਗ ਪੱਤਰ ਦਿੱਤਾ?
ਜੀ। ਉਹਦੇ ਵਿੱਚ ਇਹ ਹੈ ਜੀ, ਸਾਡੇ ਨਕੋਦਰ ਹਲਕੇ ਦੇ ਵਿੱਚ ਲਗਭਗ 1 ਸਾਲ ਤੋਂ ਬਾਈਪਾਸ ਨੂਰਮਹਿਲ ਰੋਡ ਜਿਹੜਾ ਜਗਰਾਵਾਂ ਨੂੰ ਜਾਂਦਾ, ਉਹ ਟੋਟਲੀ ਟੋਇਆਂ ਦੇ ਨਾਲ ਭਰਿਆ ਹੋਇਆ ਆ। ਔਰ ਆ ਕੱਲ੍ਹ ਸਾਡੇ ਕੁਝ ਬੱਚਿਆਂ ਨੇ, ਨੌਜਵਾਨ ਬੱਚਿਆਂ ਨੇ ਇਸ ਲੋਕਾਂ ਦੀ ਮੁਸ਼ਕਲ ਨੂੰ ਦੇਖਦੇ ਹੋਏ ਇਸ ਮੁੱਦੇ ਨੂੰ ਲੈ ਕੇ ਧਰਨਾ ਦਿੱਤਾ ਤੇ ਇੱਥੇ ਨਵੇਂ ਡੀਐਸਪੀ ਸਾਹਿਬ ਬਰਾੜ ਸਾਹਿਬ ਆਏ, ਓਂਕਾਰ ਸਿੰਘ ਜੀ, ਉਹਨਾਂ ਨੇ ਮੌਕੇ ਤੇ ਜਾ ਕੇ ਉਹਨਾਂ ਨੂੰ ਇੱਕ ਥ੍ਰੈਟ ਕੀਤਾ ਵੀ ਭਾਈ ਤੁਸੀਂ, ਮੈਂ ਪਰਚਾ ਦਰਜ ਹੁਣੇ ਕਰ ਲੈਣਾ ਆ, ਤੁਸੀਂ ਇੱਥੋਂ ਉੱਠ ਪਓ। ਪਰ ਉਹਨਾਂ ਨੇ ਬਹੁਤ ਦੁਹਾਈ ਪਾਈ ਵੀ ਇਹ ਜਿਹੜਾ ਮਸਲਾ ਆ, ਇਸ ਸੜਕ ਦੇ ਉੱਤੇ ਕਈ ਦੁਰਘਟਨਾ ਹੋ ਚੁੱਕੀਆਂ ਆ, ਤੁਸੀਂ ਪਹਿਲੇ ਸੜਕ ਵੱਲ ਧਿਆਨ ਦਿਓ, ਬਾਅਦ ਚ ਗੱਲ ਕਰ ਲਿਓ। ਪਰ ਬਰਾੜ ਸਾਹਿਬ ਉਹਨਾਂ ਨੇ ਰਾਤ ਇਹ ਪਰਚਾ ਜਿਹੜਾ ਆ ਕੁਝ ਬੰਦਿਆਂ ਤੇ ਕਰ ਦਿੱਤਾ, ਜਿਹੜਾ ਕਿ ਸਰਾਸਰ ਧੱਕਾ ਆ। ਜੇ ਪ੍ਰਸ਼ਾਸਨ ਸੜਕ ਬਣਾ ਦਿੰਦਾ, ਸਰਕਾਰ ਸੜਕ ਬਣਾ ਦਿੰਦਾ ਤੇ ਇਹ ਲੋਕੀ ਵਿਚਾਰੇ ਇਹ ਧਰਨੇ ਲਈ ਮਜਬੂਰ ਨਾ ਹੁੰਦੇ। ਅਗਰ ਜੇ ਸਰਕਾਰ ਨੂੰ ਜਗਾਉਣ ਲਈ ਉਹਨਾਂ ਨੇ ਧਰਨਾ ਹੀ ਦਿੱਤਾ ਆ ਔਰ ਧਿਆਨ ਦਿੱਤਾ ਆ ਵੀ ਭਾਈ ਆਪਣਾ ਸੜਕ ਬਣਾਓ, ਸਵਾਹ ਨਾ ਖਿਲਾਰੋ, ਸਵਾਹ ਜ਼ਿੰਮੇਵਾਰ ਅਧਿਕਾਰੀਆਂ ਨੇ, ਜ਼ਿੰਮੇਵਾਰ ਲੀਡਰਾਂ ਦੇ ਕਹਿਣ ਦੇ ਉੱਤੇ ਪਾਈ ਗਈ ਆ, ਜਿਹੜਾ ਕਿ ਪਰਚਾ ਦਰਜ ਓਂਕਾਰ ਸਿੰਘ ਬਰਾੜ ਸਾਹਿਬ ਡੀਐਸਪੀ ਨਕੋਦਰ ਨੂੰ ਪਹਿਲਾਂ ਹੀ ਕਰ ਦੇਣਾ ਚਾਹੀਦਾ ਸੀਗਾ, ਕਿਉਂਕਿ ਪ੍ਰਦੂਸ਼ਣ ਫੈਲਾਉਣਾ, ਆਮ ਲੋਕਾਂ ਦੀਆਂ ਅੱਖਾਂ 'ਚ ਤੇ ਸਿਰ 'ਚ ਸਵਾਹ ਪਾਉਣਾ, ਇਹ ਗੈਰ ਜ਼ਿੰਮੇਵਾਰ ਕੰਮ ਆ। ਔਰ ਜ਼ਿੰਮੇਵਾਰ ਜਿਹੜੇ ਅਧਿਕਾਰੀ ਆ, ਚਾਹੇ ਉਹਦੇ ਪਿੱਛੇ ਸਿਆਸੀ ਲੀਡਰ ਆ, ਸਾਡੀ ਬੇਨਤੀ ਬਹੁਜਨ ਸਮਾਜ ਪਾਰਟੀ ਵੱਲੋਂ ਆ ਵੀ ਉਹਨਾਂ ਦੋਸ਼ੀਆਂ ਤੇ ਬਰਾੜ ਸਾਹਿਬ ਪਹਿਲੇ ਕਾਨੂੰਨ ਦੀ ਦੁਹਾਈ ਦੇਣ ਵਾਲੇ, ਉਹਨਾਂ ਤੇ ਪਰਚਾ ਦੇਣ, ਭਾਵੇਂ ਇਹਦੇ ਪਿੱਛੇ ਕਿੱਡਾ ਵੱਡੀ ਮਰਜ਼ੀ ਲੀਡਰ ਹੋਵੇ। ਚਿੱਟੇ ਦਿਨੀਂ ਸਵਾਹ ਪਾ ਕੇ, ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾ ਕੇ ਪ੍ਰਦੂਸ਼ਣ ਫੈਲਾਉਣਾ, ਇਹ ਕਿੱਥੇ ਦਾ ਕਾਨੂੰਨ ਹੈਗਾ ਆ?
ਸਰ, ਜਿਹੜਾ ਇਹ ਮੰਗ ਪੱਤਰ ਤੁਸੀਂ ਦਿੱਤਾ, ਉਸ ਦੇ ਵਿੱਚ ਕਿਹੜੇ ਖਾਸ ਮੁੱਦੇ ਤੁਸੀਂ ਲੈ ਕੇ ਐਸਡੀਐਮ ਸਾਹਿਬ ਨੂੰ ਮਿਲੇ?
ਮੁੱਦਾ ਇਹ ਹੀ ਆ ਵੀ ਪਹਿਲੇ ਮੁੱਢਲੀ ਜਿਹੜੀ ਰੋਕ ਸੀਗਾ ਵੀ ਸਵਾਹ ਜਿਹੜੀ ਖਿਲਾਰੀ ਗਈ ਆ, ਜ਼ਿੰਮੇਵਾਰ ਅਧਿਕਾਰੀਆਂ ਤੇ ਇਹ ਸਹਿਯੋਗ ਦੇ ਨਾਲ ਜਾਂ ਉਹਨਾਂ ਨੇ ਆਪਣੀ ਮਿਲੀ ਭੁਗਤ ਨਾਲ, ਇਹਨਾਂ ਤੇ ਪਰਚਾ ਦਰਜ ਕੀਤਾ ਜਾਵੇ। ਔਰ ਜਿਹੜੇ ਆਪਣਾ ਮੇਨ ਹਾਈਵੇ ਤੇ ਨਹੀਂ ਬੈਠੇ ਸੀਗੇ, ਲਿੰਕ ਰੋਡ ਤੇ ਧਰਨਾ ਲਾ ਕੇ ਬੈਠੇ ਆ, ਨਾਲੇ ਉਹਦੇ ਵਿੱਚ ਬਰਾੜ ਸਾਹਿਬ ਖੁਦ ਕਹੇ ਵੀ ਭਾਜੀ ਤੁਸੀਂ ਚਲੋ, ਜੇ ਸਾਡੇ ਨਾਲ ਚੱਲੋਗੇ ਤਾਂ ਕੋਈ ਗੱਲ ਨਹੀਂ, ਜੇ ਨਾ ਚੱਲੋਗੇ ਤਾਂ ਪਰਚਾ ਦਰਜ ਕਰਾਂਗੇ। ਪਰ ਉਹਨਾਂ ਨੂੰ ਵਿਸ਼ਵਾਸ ਦੇਣ ਤੋਂ ਬਾਅਦ ਚ ਵੀ ਇਸ ਬੰਦੇ ਨੇ ਪਤਾ ਨਹੀਂ ਕਿਸ ਦੇ ਦਬਾਅ ਹੇਠ ਆ ਕੇ ਪਰਚਾ ਦਰਜ ਕਰ ਦਿੱਤਾ।
ਪਰਚਾ ਤਾਂ ਉਹ ਧਰਨਾ ਤਾਂ ਕੈਂਸਲ ਹੋ ਗਿਆ ਸੀ, ਉਹ ਤੇ ਕਰ ਦਿੱਤਾ ਸੀ, ਉਹਨਾਂ ਦੇ ਕਹਿਣ ਤੇ ਹੋ ਗਿਆ ਸੀ।
ਹਾਂ, ਉਸੇ ਵੇਲੇ।
ਪਰਚਾ ਦਰਜ ਬਣਦਾ ਹੀ ਨਹੀਂ।
ਨਹੀਂ ਜੀ ਨਹੀਂ, ਬਿਲਕੁਲ ਇਹ ਧੱਕੇਸ਼ਾਹੀ ਆ। ਅਸਲ 'ਚ ਬਹੁਜਨ ਸਮਾਜ ਪਾਰਟੀ ਜਿਹੜੀ ਆ ਇਸ ਵੇਲੇ ਇਲੈਕਸ਼ਨ ਦੇ ਵਿੱਚ ਰੁੱਝੀ ਹੋਈ ਆ, ਉਹਨਾਂ ਦਾ ਧਿਆਨ ਭਟਕਾਉਣ ਦੇ ਲਈ, ਸਿਆਸੀ ਲਾਹਾ ਲੈਣ ਦੇ ਲਈ ਇਹ ਪਰਚਾ ਦਰਜ ਕੀਤਾ ਗਿਆ ਆ। ਸਾਡੀ ਬੇਨਤੀ ਆ ਵੀ ਇਹ ਪਰਚਾ ਜਿਹੜਾ ਆ ਇਹ ਰੱਦ ਕੀਤਾ ਜਾਵੇ ਔਰ ਪ੍ਰਦੂਸ਼ਣ ਫੈਲਾਉਣ ਵਾਲੇ ਅਧਿਕਾਰੀ ਤੇ ਲੀਡਰਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ।
ਆਪ ਵੀ ਸਾਡੇ ਨਾਲ ਮੌਜੂਦ ਨੇ। ਸਰ, ਜੈ ਭੀਮ।
ਜੈ ਭੀਮ ਜੀ।
ਸਰ, ਧਰਨਾ ਪ੍ਰਦਰਸ਼ਨ ਕੁਝ ਲੋਕਾਂ ਵੱਲੋਂ ਲਗਾਇਆ ਗਿਆ ਸੀ, ਉਹਨਾਂ ਤੇ ਮਾਣਯੋਗ ਡੀਐਸਪੀ ਸਾਹਿਬ ਵੱਲੋਂ ਪਰਚੇ ਵੀ ਦਰਜ ਹੋਏ, ਪਰ ਡੀਐਸਪੀ ਸਾਹਿਬ ਦਾ ਕਹਿਣਾ ਹੈ ਵੀ ਧਰਨਾ ਲਾਉਣ ਦਾ ਵੀ ਕੋਈ ਪ੍ਰੋਸੈਸ ਹੁੰਦਾ, ਵੀ ਕੋਈ ਪ੍ਰਸ਼ਾਸਨ ਨੂੰ ਜਾਣਕਾਰੀ ਦੇਣੀ ਪੈਂਦੀ ਹੈ। ਉਹਨਾਂ ਲੋਕਾਂ ਵੱਲੋਂ ਪ੍ਰਸ਼ਾਸਨ ਨੂੰ ਜਾਣਕਾਰੀ ਨਹੀਂ ਦਿੱਤੀ, ਆਪਣੀ ਮਰਜ਼ੀ ਦੇ ਨਾਲ ਰੋਡ ਬੰਦ ਕੀਤਾ, ਆਮ ਪਬਲਿਕ ਨੂੰ ਪਰੇਸ਼ਾਨੀ ਦਿੱਤੀ। ਸੋ ਉਸ ਦੇ ਬਾਅਦ ਵਿੱਚ ਪਰਚਾ ਦਰਜ ਹੋਇਆ। ਸੋ ਹੁਣ ਅੱਜ ਤੁਸੀਂ ਮੰਗ ਪੱਤਰ ਲੈ ਕੇ ਵੀ ਐਸਡੀਐਮ ਸਾਹਿਬ ਨੂੰ ਮਿਲੇ, ਸੋ ਕੀ ਕਹਿਣਾ ਚਾਹੁੰਦੇ ਇਸ ਮਾਮਲੇ ਤੇ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਮੈਂ ਕੱਲ੍ਹ ਵੀ ਡਿਪਟੀ ਸਾਹਿਬ ਦੀ ਵੀਡੀਓ ਦੇਖਦਾ ਸੀ ਕਿ ਇਹਨਾਂ ਨੇ ਜੀ ਬਿਨਾਂ ਮਨਜ਼ੂਰੀ ਤੋਂ ਜਿਹੜਾ ਧਰਨਾ ਲਾਇਆ, ਉਹਦੇ ਉੱਤੇ ਇਹਨਾਂ ਤੇ ਬਣਦੀ ਕਾਰਵਾਈ ਹੋਵੇਗੀ, ਤਾਂ ਫਿਰ ਇਹਨਾਂ ਨੇ ਕਹਿਣਾ ਸਾਡੇ ਨਾਲ ਧੱਕਾ ਹੋਇਆ। ਕੁਝ ਲੋਕਾਂ ਨੂੰ ਕਾਨੂੰਨ ਦਾ ਪਤਾ ਹੁੰਦਾ, ਕੁਝ ਨਹੀਂ ਪਤਾ ਹੁੰਦਾ। ਤੋ ਮੈਂ ਡਿਪਟੀ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਕਿ ਚਲੋ ਜਿਹੜੇ ਲੋਕ ਧਰਨੇ ਤੇ ਬੈਠੇ ਸੀ ਉਹਨਾਂ ਚੋਂ ਕਿਸੇ ਨੂੰ ਕਾਨੂੰਨ ਦਾ ਪਤਾ ਸੀ, ਕਿਸੇ ਨੂੰ ਨਹੀਂ ਪਤਾ, ਲੇਕਿਨ ਤੁਸੀਂ ਤਾਂ ਕਾਨੂੰਨ ਦਾ ਕਾਇਦਾ ਪੜ੍ਹ ਕੇ ਡੀਐਸਪੀ ਬਣੇ ਹੋ। ਪਹਿਲੀ ਗੱਲ ਤਾਂ ਤੁਸੀਂ ਜਿਹੜਾ ਧਰਨਾ ਲੱਗਣ ਦਾ ਪਰਚਾ ਦਿੱਤਾ ਆ, ਉਹ ਜਿਹੜਾ ਹਾਈਵੇ ਨਹੀਂ ਆਉਂਦਾ।
ਤੁਸੀਂ ਆਪਣੇ ਜਾਲ ਵਿੱਚ ਖੁਦ ਹੀ ਫਸ ਗਏ ਹੋ, ਕਿਉਂਕਿ ਇਹ ਜਿਹੜਾ ਪਰਚਾ ਹੈ, ਇਹ ਇੱਕ ਸਿਆਸੀ ਬਦਲਾਖੋਰੀ ਹੈ, ਰਾਜਨੀਤਿਕ ਦਬਾਅ ਥੱਲੇ ਦਿੱਤਾ ਗਿਆ ਪਰਚਾ ਹੈ। ਦੂਸਰਾ ਇਹ ਹੈ ਕਿ ਜੇਕਰ ਤੁਹਾਨੂੰ ਇਹ ਪਤਾ ਕਿ ਭਾਈ ਸਾਨੂੰ, ਦੂਸਰੀ ਗੱਲ ਇਹ ਵੀ ਜਿਹੜੇ ਧਰਨੇ ਲਾਉਣੇ ਆ, ਸਾਨੂੰ ਉਹਨਾਂ ਧਰਨਿਆਂ ਦੀ ਮਨਜ਼ੂਰੀ ਲੈਣ ਦੀ ਲੋੜ ਨਹੀਂ ਹੈ। ਇਹ ਸੰਵਿਧਾਨ ਸਾਨੂੰ ਰਾਈਟ ਦਿੰਦਾ ਆ। ਉਸੇ ਸੰਵਿਧਾਨ ਦੇ ਦਾਇਰੇ ਅੰਦਰ ਤੁਸੀਂ ਕੁਰਸੀ ਤੇ ਬੈਠੇ ਹੋ, ਤੁਸੀਂ ਸਾਨੂੰ ਕਾਨੂੰਨ ਸਿਖਾਉਂਦੇ ਹੋ, ਪਹਿਲਾਂ ਤੁਸੀਂ ਕਾਨੂੰਨ ਪੜ੍ਹੋ ਕਿ ਕਾਨੂੰਨ ਕੀ ਕਹਿੰਦਾ ਹੈ। ਤੀਸਰਾ ਸਵਾਲ ਇਹ ਹੈ ਕਿ ਡਿਪਟੀ ਸਾਹਿਬ ਕਹਿੰਦੇ ਕਿ ਮੈਨੂੰ ਤਾਂ ਹੁਣੇ ਪਤਾ ਲੱਗਾ। ਮੇਰਾ ਖਿਆਲ ਕਿ 20-22 ਦਿਨ ਤੋਂ ਮੀਡੀਆ ਦੇ ਉੱਤੇ ਉਹ ਰੋਡ ਛਾਇਆ ਪਿਆ, ਮੂੰਹ ਸਿਰ ਭਰਦਾ, ਬੱਚਿਆਂ ਦੀਆਂ ਸਕਿਨਾਂ ਖਰਾਬ ਹੋਣ ਡਈਆਂ, ਸਕੂਲਾਂ ਵਾਲੇ ਬੱਚੇ ਬਿਮਾਰ ਹੋਣ ਡਏ ਆ। ਕਿ ਡਿਪਟੀ ਸਾਹਿਬ ਨੂੰ ਇਹ ਦਿਸਿਆ ਨਹੀਂ ਕਿ ਮੇਰੇ ਨਕੋਦਰ ਦੇ ਵਿੱਚ ਕੀ ਧੂੜ ਉੱਭਰਦੀ ਹੈ?
ਕਾਲੀ ਸਵਾਹ ਸਰ ਜਿਹੜੀ ਪਾਈ ਹੈ, ਉਹ ਜਾਇਜ਼ ਆ ਰੋਡ ਤੇ ਪਾਉਣੀ?
ਮੈਂ ਉਸੇ ਗੱਲ ਤੇ ਭਾਜੀ ਆ ਰਿਹਾ ਕਿ ਜੇਕਰ ਡਿਪਟੀ ਸਾਹਿਬ ਨੂੰ ਇਹ ਨਹੀਂ ਪਤਾ ਕਿ ਮੇਰੇ ਨਕੋਦਰ ਵਿੱਚ ਕੀ ਹੋ ਰਿਹਾ, ਤੇ ਜਿੱਥੇ ਉਹਨਾਂ ਨੇ ਧਰਨਾ ਦੇਣ ਵਾਲੇ ਤੇ ਪਰਚਾ ਦਿੱਤਾ, ਉੱਥੇ ਉਹਨਾਂ ਨੇ ਸਵਾਹ ਪਾਉਣ ਵਾਲੇ ਔਰ ਸਵਾਹ ਪਵਾਉਣ ਵਾਲੇ ਤੇ ਪਰਚਾ ਕਿਉਂ ਨਹੀਂ ਦਿੱਤਾ? ਜੇਕਰ ਲੋਕ ਆਪਣੀ ਮੰਗ ਰੱਖਦੇ ਆ ਤੇ ਜਿਹੜੀ ਇਸ ਵੇਲੇ ਸਰਕਾਰ ਆ, ਸਾਡੇ ਹਲਕੇ ਦੀ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ, ਉਹਦੇ ਪਿੰਡ 'ਚ ਫੈਕਟਰੀ ਲੱਗੀ ਹੋਈ ਆ, ਉੱਥੋਂ ਸਵਾਹ ਆਈ। ਕਿਆ ਹੋ ਸਕਦਾ ਕਿ ਐਮਐਲਏ ਦੇ ਕਹਿਣ ਤੋਂ ਬਿਨਾਂ ਸਵਾਹ ਪੈ ਗਈ ਹੋਵੇ? ਔਰ ਧਰਨਾ ਲੱਗਾ ਅੱਜ ਲੋਕਾਂ ਦੇ ਉੱਤੇ ਪਰਚਾ ਦੇਣ ਤੇ ਮੈਂ ਸੁਣਿਆ ਕਿ ਰਾਤੋਂ ਰਾਤ ਉੱਥੇ ਮਿੱਟੀ ਵੀ ਪਾਉਣੀ ਲੱਗ ਪਏ। ਬਈ ਉੱਥੇ ਕੌਣ ਮਿੱਟੀ ਪਾਉਣ ਲੱਗਾ?
ਕਾਫੀ ਦਿਨ ਤੋਂ ਮੀਡੀਆ ਦੇ ਵਿੱਚ ਗੱਲ ਵੀ ਉੱਠੀ ਸੀ, ਜਿਹੜੀ ਆ ਸਵਾਹ ਵਾਲੀ ਗੱਲ ਆ, ਉਸ ਦੇ ਵਿੱਚ ਉਹ ਬੰਦਿਆਂ ਦੀ ਕਹਿੰਦੇ ਪਛਾਣ ਨਹੀਂ ਹੋਈ। ਸੋ ਇਸ ਮਾਮਲੇ 'ਚ ਤੁਹਾਨੂੰ ਕੋਈ ਪੱਕਾ ਪਤਾ ਵੀ ਇਹ ਮਤਲਬ ਬੀਬੀ ਦੇ ਜਿਹੜੇ ਮਹਿਲ ਵਾਲਾ ਏਰੀਆ, ਉੱਥੋਂ ਸਵਾਹ ਆਈ ਹੈ?
ਮਹਾਰਾਜ, ਪੂਰੀ ਆਲੇ ਦੁਆਲੇ ਸਵਾਹ ਦੀਆਂ ਟਰਾਲੀਆਂ ਹੀ ਉੱਥੋਂ ਆਉਂਦੀਆਂ ਵੀਰ ਪਿੰਡ ਚੋਂ। ਤੁਸੀਂ ਜਿੱਧਰੋਂ ਮਰਜ਼ੀ ਦੇਖ ਲਓ, ਟਰਾਲੀਆਂ ਆਉਂਦੀਆਂ। ਇਹ ਕਿੱਦਾਂ ਹੋ ਸਕਦਾ ਕਿ ਜੇ ਮੰਨ ਲਓ ਸਵਾਹ ਪਈ ਆ ਰਾਤ ਨੂੰ, ਕੱਲ ਪਰਚਾ ਦਰਜ ਹੁੰਦਾ, ਰਾਤ ਨੂੰ ਮਿੱਟੀ ਕੌਣ ਪਾ ਗਿਆ? ਡਿਪਟੀ ਸਾਹਿਬ ਕਿੱਥੇ ਸੀ? ਕਿਆ ਹੁਣ ਕਾਨੂੰਨ ਨਹੀਂ ਇਹਨਾਂ ਨੂੰ ਦਿਖਦਾ? ਕਿ ਮੈਨੂੰ ਲੱਗਿਆ ਕਿ ਇੱਕ ਏਐਸਆਈ ਦੇ ਬਿਆਨਾਂ ਤੇ ਪਰਚਾ ਦਿੱਤਾ ਗਿਆ ਕਿ ਜਦੋਂ ਮੈਂ ਰੋਡ ਦੇ ਉੱਤੇ ਗਿਆ ਤਾਂ ਬਈ ਉੱਥੇ ਜਾਮ ਲੱਗਾ ਹੋਇਆ। ਜਿਹੜੇ ਏਐਸਆਈ ਦੇ ਬਿਆਨਾਂ ਤੇ ਪਰਚਾ, ਉਹ ਏਐਸਆਈ ਨੂੰ ਇਹ ਨਹੀਂ ਦਿਸਦਾ ਕਿ ਸਾਰਾ ਸ਼ਹਿਰ ਜਾਮ ਹੋਇਆ ਹੁੰਦਾ? ਜਦੋਂ ਲੋਕ ਟ੍ਰੈਫਿਕ 'ਚ ਫਸੇ ਹੁੰਦੇ, ਸ਼ਹਿਰ ਦੇ ਅੰਦਰ ਚੋਰੀਆਂ, ਡਕੈਤੀਆਂ, ਮੋਟਰਸਾਈਕਲ ਚੋਰੀ ਹੁੰਦੇ ਆ, ਉਦੋਂ ਇਹ ਪੁਲਿਸ ਪ੍ਰਸ਼ਾਸਨ ਕਿੱਥੇ ਹੁੰਦਾ ਬਈ?
ਪ੍ਰਧਾਨ ਜੀ, ਜਿਹੜੇ ਉੱਥੇ ਬੰਦੇ ਮਰੇ ਆ, ਉਹਨਾਂ ਦੀ ਜ਼ਿੰਮੇਵਾਰੀ ਕੌਣ ਲੈ ਰਿਹਾ, ਜਿਹੜੇ ਐਕਸੀਡੈਂਟ ਹੋਏ ਉੱਥੇ?
ਜ਼ਿੰਮੇਵਾਰੀ ਭਾਜੀ ਦੇਖੋ, ਜੇ ਤਾਂ ਸਹੀ ਮਾਇਨੇ 'ਚ ਆਪਾਂ ਜਾਈਏ ਤਾਂ ਜ਼ਿੰਮੇਵਾਰੀ ਪ੍ਰਸ਼ਾਸਨ ਔਰ ਸਰਕਾਰ ਦੀ ਬਣਦੀ ਆ। ਜਿਸ ਘਰ ਦਾ ਜੀ ਚਲੇ ਗਿਆ, ਉਹ ਇੱਕ ਬੰਦਾ ਜਾਣ ਦੇ ਨਾਲ ਪੂਰਾ ਘਰ ਬਰਬਾਦ ਹੁੰਦਾ, ਪੂਰਾ ਘਰ ਉੱਜੜ ਜਾਂਦਾ। ਜਦੋਂ ਘਰ ਐਕਸੀਡੈਂਟ ਹੋ ਕੇ ਮੌਤਾਂ ਹੋਈਆਂ, ਮੈਂ ਉਸ ਵੇਲੇ ਵੀ ਪ੍ਰੈਸ ਦੇ ਵਿੱਚ ਬਿਆਨ ਦਿੱਤਾ ਸੀ ਕਿ ਜਿਹੜੇ ਐਕਸੀਡੈਂਟ ਹੋਏ ਆ, ਜੇਕਰ ਸਰਕਾਰ ਨਹੀਂ ਸੁਣਦੀ ਤਾਂ ਸਰਕਾਰ ਦਾ ਜਿਹੜਾ ਨੁਮਾਇੰਦਾ ਉਹ ਇਹਨਾਂ ਜਿਹੜੇ ਹੋਈਆਂ ਮੌਤਾਂ ਦਾ ਜ਼ਿੰਮੇਵਾਰ ਹੈ।
ਜਿਹੜੇ ਘਰਾਂ ਦੇ ਵਿੱਚ ਦਾਲਾਂ ਸਬਜ਼ੀਆਂ ਬਣਦੀਆਂ, ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਸਵਾਹ ਪੈਂਦੀ ਹੈ, ਦਾਲਾਂ ਸਬਜ਼ੀਆਂ 'ਚ, ਰੋਟੀਆਂ 'ਚ ਸਵਾਹ ਪੈਂਦੀ ਹੈ, ਉਹਦਾ ਜ਼ਿੰਮੇਵਾਰ ਕੌਣ ਹੈ?
ਮੈਂ ਤਾਂ ਪਹਿਲਾਂ ਹੀ ਕਹਿ ਦਿੱਤਾ ਕਿ ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਔਰ ਸਾਡੇ ਹਲਕੇ ਦੀ ਨੁਮਾਇੰਦਗੀ ਕਰਨ ਵਾਲੀ ਐਮਐਲਏ ਬੀਬੀ ਆ। ਜਿਹੜੀ ਵਿਕਾਸ ਕਾਰਜ ਤਾਂ ਇਹਦੇ ਫੇਸਬੁੱਕ ਤੇ ਤਾਂ ਦੇਖ ਲਓ ਰੋਡ ਕਿੱਦਾਂ ਵਾਲੇ ਆ। ਤਾਂ ਮੈਂ ਉਹੀ ਪੁੱਛਦਾ ਕਿ ਜਿਹੜੇ ਫੇਸਬੁੱਕ ਦੇ ਉੱਤੇ ਰੋਡਾਂ ਦੀਆਂ ਤੁਸੀਂ ਫੋਟੋ ਪਾਈਆਂ ਐਮਐਲਏ ਸਾਹਿਬ, ਕੀ ਉਹ ਇਹ ਨਕੋਦਰ ਬਾਈਪਾਸ ਹੀ ਆ?
ਜੇਕਰ ਇਹ ਰੋਡ ਤੁਸੀਂ ਵਾਕਿਆ ਇਸ ਤਰੀਕੇ ਦੇ ਬਣਾਏ ਹੁੰਦੇ, ਅੱਜ ਉਹ ਧਰਨਾ ਨਾ ਲਾਉਣਾ ਪੈਂਦਾ। ਜਿਸ ਧਰਨੇ ਦੇ ਵਿੱਚ ਇਹ ਪਰਚਾ ਦਰਜ ਹੋਇਆ, ਬਸਪਾ ਦੇ ਉਹਨਾਂ ਯੋਧਿਆਂ ਨੂੰ ਟਾਰਗੇਟ ਕੀਤਾ ਗਿਆ ਜਿਨ੍ਹਾਂ ਨੇ ਐਮਐਲਏ ਦੀ ਈਨ ਨਹੀਂ ਮੰਨੀ। ਔਰ ਅਸੀਂ ਇਹਨਾਂ ਨੂੰ ਇਹ ਦੱਸ ਦੇਣਾ ਚਾਹੁੰਦੇ ਆ ਕਿ ਇਸ ਤਰ੍ਹਾਂ ਦੀ ਗੁੰਡਾਗਰਦੀ ਅੱਗੇ ਬਸਪਾ ਦੇ ਯੋਧੇ ਨਾ ਕਦੀ ਝੁਕੇ ਆ ਔਰ ਨਾ ਕਦੀ ਝੁਕਾਂਗੇ। ਜੇ ਤੁਸੀਂ ਚਾਹੋਗੇ ਕਿ ਅਸੀਂ ਪਰਚੇ ਦਰਜ ਕਰਕੇ ਨਾ ਸਾਫੇ ਪਵਾ ਲਾਂਗੇ, ਤਾਂ ਇਹ ਗੱਲ ਆਪਣੇ ਦਿਮਾਗ ਚੋਂ ਤੁਸੀਂ ਕੱਢ ਲਿਓ।
ਅਗਰ ਸਰ ਐਸਡੀਐਮ ਸਾਹਿਬ ਨੂੰ ਜਿਹੜਾ ਮੰਗ ਪੱਤਰ ਦਿੱਤਾ, ਜੇ ਤੁਹਾਨੂੰ ਇਨਸਾਫ ਨਹੀਂ ਮਿਲਦਾ, ਬਸਪਾ ਪਾਰਟੀ ਵੱਲੋਂ ਕੋਈ ਵੱਡੇ ਲੈਵਲ ਤੇ ਕੋਈ ਅੱਗੇ ਤਿਆਰੀ ਹੈ ਇਸ ਚੀਜ਼ ਨੂੰ ਲੈ
ਬਿਲਕੁਲ ਜੀ, ਤਿਆਰੀ ਕਰਾਂਗੇ, ਕਿਉਂਕਿ 14 ਦੀ ਇਲੈਕਸ਼ਨ ਆ ਬਲਾਕ ਸੰਮਤੀ ਦੀ। ਇਲੈਕਸ਼ਨ ਖਤਮ ਹੁੰਦੇ ਸਾਰ ਹੀ ਬਹੁਜਨ ਸਮਾਜ ਪਾਰਟੀ ਇਸ ਦੇ ਉੱਤੇ ਇੱਕ ਵੱਡਾ ਸਟੈਂਡ ਲਊਗੀ ਔਰ ਇਹਨਾਂ ਨੂੰ ਅਸੀਂ ਕਾਨੂੰਨ ਦਾ ਪਾਠ ਪੜ੍ਹਾਵਾਂਗੇ ਔਰ ਮੀਡੀਆ ਦੀ ਮੌਜੂਦਗੀ 'ਚ ਪੜ੍ਹਾਵਾਂਗੇ। ਤੁਹਾਡੇ ਸਾਹਮਣੇ ਡਿਪਟੀ ਸਾਹਿਬ ਨੂੰ ਖੜ ਕੇ ਕਾਨੂੰਨਨ ਤੌਰ ਤੇ ਹੀ ਸਵਾਲ ਕਰਾਂਗੇ। ਜੇ ਉਹਨਾਂ ਨੇ ਕਾਨੂੰਨ ਦੀ ਗੱਲ ਕੀਤੀ ਹੈ ਨਾ, ਕਾਨੂੰਨਨ ਤੌਰ ਤੇ ਹੀ ਜਵਾਬ ਲਵਾਂਗੇ ਔਰ ਉਹਨਾਂ ਨੂੰ ਅਸੀਂ ਕਾਨੂੰਨਨ ਤੌਰ ਤੇ ਸਵਾਲ ਕਰਾਂਗੇ, ਫਿਰ ਦੇਖਾਂਗੇ ਕਾਨੂੰਨ ਦੀ ਪੜ੍ਹਾਈ ਕਿਹਦੇ ਕੋਲ ਕਿੰਨੀ ਕੁ ਜ਼ਿਆਦਾ ਹੈ।
ਠੀਕ ਹੈ ਸਰ, ਧੰਨਵਾਦ। ਬਸਪਾ ਦੇ ਸ਼ਹਿਰੀ ਪ੍ਰਧਾਨ ਵਿਜੇ ਮੜਾਸ ਵੀ ਸਾਡੇ ਨਾਲ।
ਜੈ ਭੀਮ, ਜੈ ਭਾਰਤ। ਧੰਨਵਾਦ ਤੁਹਾਡਾ ਪੱਤਰਕਾਰਾਂ ਦਾ, ਜਿਹੜੀ ਸਮੇਂ-ਸਮੇਂ ਤੇ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਂਦੇ ਆ। ਗੱਲ ਕੱਲ ਦੀ ਆ, ਜਿਹੜਾ ਧਰਨਾ ਲਾਇਆ ਗਿਆ। ਇਸ ਧਰਨੇ ਤੋਂ 2.5 ਮਹੀਨੇ ਪਹਿਲਾਂ ਇੱਕ ਪੂਰੇ ਸ਼ਹਿਰ ਵੱਲੋਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਸੀ, ਉਹਦੀ ਕਾਪੀ ਵੀ ਸਾਡੇ ਕੋਲ ਹੈਗੀ ਆ, ਤੁਹਾਨੂੰ ਦੇ ਦਿਆਂਗੇ। 2.5 ਮਹੀਨੇ ਤੋਂ ਅਸੀਂ ਬੇਨਤੀ ਕਰ ਰਹੇ ਹਾਂ ਲਗਾਤਾਰ। ਉਦੋਂ ਪਹਿਲਾਂ ਪਤਾ ਨਹੀਂ ਕਿੰਨੇ ਕੁ ਮੰਗ ਪੱਤਰ ਦਿੱਤੇ ਹੋਣਗੇ ਇਹਨਾਂ ਨੂੰ। 2.5 ਮਹੀਨੇ ਤੋਂ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਐਸਡੀਐਮ ਸਾਹਿਬ ਨਾਲ ਮੈਂ ਫਿਰ ਜਦੋਂ ਸਖਤੀ ਨਾਲ, ਜਦੋਂ ਮੈਂ ਆਪ ਸੱਟ ਲੱਗ ਗਈ ਮੇਰੇ ਹੱਥ ਤੇ, ਫਿਰ ਮੈਂ ਸਖਤੀ ਨਾਲ ਐਸਡੀਐਮ ਸਾਹਿਬ ਨੂੰ ਪੁੱਛਿਆ ਤੇ ਇਹਨਾਂ ਨੇ 3 ਲਾਈਨ ਤੇ ਲੈ ਲਿਆ ਆਪਣਾ ਜੇਈ ਸਾਹਿਬ ਪੀਡਬਲਯੂਡੀ ਵਾਲੇ। ਉਹਨਾਂ ਨੇ ਸਾਨੂੰ ਸਾਫ਼ ਲਫ਼ਜ਼ਾਂ 'ਚ ਕਹਿਤਾ ਵੀ ਜਨਵਰੀ ਮਹੀਨੇ 'ਚ ਨਹੀਂ ਬਣਨੀ, ਫਰਵਰੀ ਜਾ ਕੇ ਬਣੂਗੀ। ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਗੱਲ ਸੁਣੋ, ਤੁਸੀਂ ਸੜਕ ਬਣਾਉਣੀ ਕਿੱਦਾਂ ਨਹੀਂ, ਮੂਹਰੇ ਗੁਰੂ ਰਵਿਦਾਸ ਮਹਾਰਾਜ ਦਾ ਗੁਰਪੁਰਬ ਆ ਰਿਹਾ ਜਨਵਰੀ 'ਚ। ਉਦੋਂ ਪਹਿਲਾਂ ਚਲੋ ਸਾਡੇ ਸਮਾਜ ਦੇ ਲੋਕ ਹੀ ਆ ਜਿਹੜੇ ਸ਼ਹਿਰ ਦੇ ਲੋਕ ਸਾਰੇ, ਇਹਨਾਂ ਨੇ ਚਲੋ ਕਈ ਵਾਰੀ ਪਾਰਟੀਆਂ ਨਾਲ ਸਲਾਹ ਨਹੀਂ ਹੋਈ, ਬਾਜ਼ਾਰ ਵੱਲੋਂ ਧਰਨਾ ਲੱਗ ਗਿਆ, ਉਹ ਬੰਦਾ ਪਰਚਾ, ਸਾਡੇ ਬੰਦੇ ਦੇ ਪਰਚੇ ਹੋ ਗਏ। ਪਰ ਕਾਰਨ ਕੀ ਦੇਖੋ, ਜੇ ਇਹ ਡਿਕਟੇਟਰ ਗੁੰਡਾਗਰਦੀ ਆ, ਇਹ ਲੋਕਤੰਤਰ ਦਾ ਘਾਣ ਆ, ਡਿਕਟੇਟਰਸ਼ਿਪ ਆ, ਵੀ ਜੇ ਸਾਡੇ ਸਿਰ 'ਚ ਸਵਾਹ ਪੈਂਦੀ ਹੋਵੇ, ਸਾਡਾ ਲਾਂਘਾ ਰਸਤਾ ਖਰਾਬ ਹੋਵੇ, ਉੱਥੇ ਉਹ ਖੂਨੀ ਜਿਹੜਾ ਰੋਡ ਆ, ਉੱਥੇ ਲੋਕ ਮਰਦੇ ਹੋਣ ਤੇ ਅਸੀਂ ਆਵਾਜ਼ ਵੀ ਬੁਲੰਦ ਨਾ ਕਰੀਏ। ਇਸ ਲੋਕਤੰਤਰ ਦੇ ਵਿੱਚ ਲੋਕਤੰਤਰ ਦਾ ਬੁਰੀ ਤਰ੍ਹਾਂ ਘਾਣ ਕੀਤਾ ਗਿਆ ਇਸ ਸਰਕਾਰ ਵੱਲੋਂ ਔਰ ਐਸਡੀਐਮ ਸਾਹਿਬ ਵੱਲੋਂ ਔਰ ਡੀਐਸਪੀ ਸਾਹਿਬ ਵੱਲੋਂ, ਖਾਸ ਕਰਕੇ ਗੁੰਡਾਗਰਦੀ, ਜਿਨ੍ਹਾਂ ਨੇ ਸਾਨੂੰ ਇਹ ਯਕੀਨ ਦਿਵਾਇਆ ਸੀ ਵੀ ਮੈਂ ਐਸਡੀਐਮ ਸਾਹਿਬ ਨਾਲ ਗੱਲ ਕਰਕੇ ਜਿੰਨੀ ਜਲਦੀ ਹੋ ਸਕਦਾ ਸੜਕ ਬਣਾਵਾਂਗੇ। ਇਹ ਗੱਲ ਹੋਣ ਤੋਂ ਬਾਅਦ ਅਸੀਂ ਉਹ ਚਲੇ ਗਏ, ਪਰ ਸਾਨੂੰ ਰਾਤੀ ਪਤਾ ਲੱਗਾ ਜਦੋਂ ਵੀ ਇਹਨਾਂ ਨੇ ਪਰਚਾ ਦਰਜ ਕਰਤਾ। ਫਿਰ ਮੈਂ ਡਿਪਟੀ ਸਾਹਿਬ ਨੂੰ ਕਿਹਾ ਵੀ ਕਿਤੇ ਸਾਨੂੰ ਪਤਾ ਵੀ ਇਹ ਤੁਹਾਡੇ ਤੇ ਕਿੱਦਾਂ ਪ੍ਰੈਸ਼ਰ ਬਣਿਆ, ਕਿਹੜਿਆਂ ਲੋਕਾਂ ਨੇ ਪ੍ਰੈਸ਼ਰ ਬਣਾ ਕੇ ਤੁਹਾਡੇ ਤੇ, ਸਾਡੇ ਬੰਦਿਆਂ ਦੇ ਪਰਚਾ ਕਰਾਇਆ, ਔਰ ਇਹਦਾ ਅਸੀਂ ਜਵਾਬ ਤੁਹਾਡੇ ਕੋਲੋਂ 14 ਤਰੀਕ ਤੋਂ ਬਾਅਦ ਲਵਾਂਗੇ, ਜਦੋਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਖਤਮ ਹੋ ਗਏ।
ਸਰ, ਤੁਸੀਂ ਗੁਰੂ ਰਵਿਦਾਸ ਜਯੰਤੀ ਦਾ ਜ਼ਿਕਰ ਕੀਤਾ, ਧਰਨੇ ਨੂੰ ਲੈ ਕੇ ਤੁਸੀਂ ਵਜ੍ਹਾ ਵੀ ਦੱਸੀ ਵੀ ਅੱਗੇ ਗੁਰੂ ਰਵਿਦਾਸ ਜਯੰਤੀ ਵੀ ਆ ਰਹੀ ਹੈ, ਉਹਦੇ ਸੰਬੰਧ ਵਿੱਚ ਵੀ ਜਿਹੜੇ ਕੁਝ ਲੋਕ ਜਿਹੜੇ ਆਮ ਪਬਲਿਕ ਧਰਨੇ ਤੇ ਬੈਠੀ ਸੀ, ਕੀ ਆਸ਼ਵਾਸਨ ਹੈ ਤੁਹਾਨੂੰ ਵੀ ਗੁਰੂ ਰਵਿਦਾਸ ਜਯੰਤੀ ਤੋਂ ਪਹਿਲਾਂ ਇਹ ਰਸਤਾ ਬਣ ਜਾਵੇਗਾ?
ਮੈਂ ਨਾ ਗੁਰੂ ਰਵਿਦਾਸ ਧਾਮ ਇੱਥੇ ਨਕੋਦਰ ਦੇ ਵਿੱਚ ਧੁਰਾ ਸ਼ਹਿਰ ਦਾ, ਮੈਂ ਉਹਦਾ ਚੇਅਰਮੈਨ ਆ ਜੀ। ਇਹ ਚੇਅਰਮੈਨ ਹੋਣ ਦੇ ਨਾਤੇ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ 2-4 ਦਿਨਾਂ 'ਚ ਵੀ ਜੇ ਇਹ ਸੜਕ ਨੂੰ ਜਿਹੜੀ ਹੈ ਨਾ ਪ੍ਰਾਇਓਰਟੀ ਦੇ ਆਧਾਰ ਤੇ ਇਸੇ ਦਸੰਬਰ ਦੇ ਵਿੱਚ ਬਣਾਇਆ ਜਾਵੇ, ਕਿਉਂਕਿ ਜਨਵਰੀ 'ਚ ਗੁਰੂ ਰਵਿਦਾਸ ਮਹਾਰਾਜ ਦਾ ਗੁਰਪੁਰਬ ਆ। ਜੇ ਨਾ ਬਣਾਉਣਗੇ ਫਿਰ ਸਾਨੂੰ ਬਣਾਉਣੀਆਂ ਆਉਂਦੀਆਂ ਭਾਜੀ, ਸਾਨੂੰ ਸਾਰੇ ਰਾਹ ਆਉਂਦੇ ਆ। ਇਹ ਗੱਲ ਆ ਵੀ ਅਸੀਂ ਤਾਂ ਪਿਆਰ ਨਾਲ ਕਹਿੰਦੇ ਇਹਨਾਂ ਨੂੰ ਵੀ ਗੁਰੂ ਰਵਿਦਾਸ ਮਹਾਰਾਜ ਦੇ ਗੁਰਪੁਰਬ ਤੋਂ ਪਹਿਲਾਂ ਪਹਿਲਾਂ ਸੜਕ ਬਣਨੀ ਚਾਹੀਦੀ ਆ।
ਅਗਰ ਸਰ ਸੜਕ ਇਹ ਨਹੀਂ ਬਣੂਗੀ ਤਾਂ ਕੋਈ ਵੱਡੇ ਲੈਵਲ ਤੇ ਤੁਹਾਡੇ ਵੱਲੋਂ ਤਿਆਰੀ ਹੈ? ਕਿਉਂਕਿ ਐਸਸੀ ਸਮਾਜ ਨਾਲ ਵੀ ਫਿਰ ਇੱਕ ਹਿਸਾਬ ਦਾ ਇਹ ਧੱਕਾ ਹੀ ਆ ਜੇ ਰਸਤਾ ਨਾ ਬਣਿਆ ਤਾਂ।
ਦੇਖੋ, ਸਾਹਿਬ ਕਾਂਸ਼ੀ ਰਾਮ ਕਹਿੰਦੇ ਜੇ ਤੁਹਾਡੀ ਸਰਕਾਰ ਗੱਲ ਨਾ ਸੁਣੇ ਨਾ, ਲੋਕਾਂ 'ਚ ਲੈ ਜਾਓ। ਫਿਰ ਅਸੀਂ ਲੋਕਾਂ 'ਚ ਲੈ ਜਾਵਾਂਗੇ ਤੇ ਕਿੱਦਾਂ ਦੇਖਦੇ ਆਪਾਂ ਫਿਰ ਕਿੱਦਾਂ ਸਰਕਾਰਾਂ ਦੇ ਕੱਪੜੇ ਪਾੜਦੀ। ਸਮਾਜ ਦਾ ਅੱਗੇ ਤੁਹਾਨੂੰ ਪਤਾ ਕਿੱਦਾਂ ਸਾਡਾ। ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਜੇ ਸੜਕ ਨਹੀਂ ਬਣਾਉਣਗੇ ਇਹ, ਤਾਂ ਇਹਨਾਂ ਦੀ ਉਹ ਹਾਲਤ ਕਰਾਂਗੇ, ਸਾਰੀ ਉਮਰ ਯਾਦ ਰੱਖਣਗੇ।
ਚੁੰਬਰ ਸਾਹਿਬ ਵੱਲੋਂ ਦੱਸਿਆ ਗਿਆ ਵੀ ਇਸ ਰਸਤੇ ਤੇ ਰਾਤ ਨੂੰ ਮਿੱਟੀ ਵੀ ਪਾਈ ਗਈ, ਪਰ ਉਹ ਤਾਂ ਮਿੱਟੀ ਥੋੜੇ ਜਿਹੇ ਏਰੀਆ 'ਚ ਪਾਈ ਆ, ਜਿਹੜੇ ਬਾਕੀ ਏਰੀਆ ਦੇ ਵਿੱਚ ਜਿਹੜੀ ਸਵਾਹ ਲੋਕਾਂ ਤੇ ਪੈਂਦੀ ਆ, ਉਹਦਾ ਫਿਰ ਹੁਣ ਕੀ ਹੱਲ ਹੋਊਗਾ?
ਅਸਲ ਵਿੱਚ ਜਿੰਨੀ ਮੇਰੀ ਸਰਕਾਰੀ ਅਦਾਰਿਆਂ ਦੇ ਅਫਸਰਾਂ ਨਾਲ ਗੱਲ ਹੋਈ ਹੈ ਨਾ, ਉਹਨਾਂ ਨੇ ਸਾਨੂੰ ਸਾਫ਼ ਲਫ਼ਜ਼ਾਂ 'ਚ ਕਹਿ ਦਿੱਤਾ, ਭਾਜੀ ਸਾਡੇ ਅਕਾਊਂਟਾਂ 'ਚ ਨਹੀਂ ਆ ਰਹੇ ਪੈਸੇ ਤੇ ਨਾ ਸਾਨੂੰ ਕੋਈ ਪਿੱਛੇ ਫੰਡ ਆ ਰਿਹਾ। ਜਦੋਂ ਫੰਡ ਆਊਗਾ ਤਾਂ ਅਸੀਂ ਕੰਮ ਕਰਾਂਗੇ। ਫੰਡ ਸਾਨੂੰ ਕੋਈ ਸਰਕਾਰ ਦੇ ਨਹੀਂ ਰਹੀ। ਫੇਸਬੁੱਕਾਂ ਤੇ ਸੜਕਾਂ ਬਣਾਈ ਜਾਂਦੇ ਆ ਤੇ ਆਪੇ ਆਪਣੀ ਫੇਸਬੁੱਕ ਦੇ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਆ।
ਕੀ ਆਮ ਲੋਕਾਂ ਦਾ ਦੁੱਖ ਪ੍ਰਸ਼ਾਸਨ ਤੱਕ ਪਹੁੰਚਦਾ ਨਹੀਂ ਹੈ ਵੀ ਲੋਕਾਂ ਨੂੰ ਧਰਨਿਆਂ ਤੇ ਉਤਰਨਾ ਪੈਂਦਾ?
ਭਾਜੀ, ਜੇ ਲੋਕ ਵੀ ਸਾਡੇ ਨਾ ਹੁਣ ਅਵੇਅਰ ਹੋ ਗਏ ਆ, ਜਦੋਂ ਇਹਨਾਂ ਨੂੰ ਪਤਾ ਲੱਗਣ ਲੱਗ ਪਿਆ ਵੀ 4 ਸਾਲ ਤੱਕ ਤਾਂ ਸਾਡਾ ਕੁਝ ਵੀ ਨਹੀਂ ਹੋਇਆ, ਜਿਉਂ ਦਾ ਤਿਉਂ। ਕਹਿੰਦੇ ਬਦਲਾਅ, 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 ਪਤਾ ਨਹੀਂ ਕਿਹੜਾ ਬਦਲਾਅ ਆ ਗਿਆ। 4, 4.5 ਸਾਲ ਹੋ ਗਏ ਆ, 5, 7, 7-8 ਮਹੀਨੇ ਹੋਰ ਰਹਿ ਗਏ ਆ, ਸਾਰਾ ਬਦਲਾਅ ਇਹਨਾਂ ਦਾ ਕੱਢ ਦੇਣਾ ਲੋਕਾਂ ਨੇ ਆਪੇ।
ਇਹ ਤਾਂ ਇੱਕ ਸੜਕ ਦਾ ਵੱਡਾ ਮਸਲਾ ਬਣਿਆ ਹੋਇਆ ਸੀ। ਸ਼ਹਿਰ ਦੀ ਡਿਵੈਲਪਮੈਂਟ ਨੂੰ ਲੈ ਕੇ ਤੁਹਾਨੂੰ ਕੋਈ ਭਰੋਸਾ ਹੈ ਵੀ ਉਹ ਡਿਵੈਲਪਮੈਂਟ ਹੋਈ ਸ਼ਹਿਰ ਦੇ ਵਿੱਚ?
ਸ਼ਹਿਰ ਦੀ ਡਿਵੈਲਪਮੈਂਟ ਹੋਈ, ਸਾਨੂੰ ਪਤਾ ਕਿੰਨੀ ਹੋਈ ਹੈ। ਦੋ ਬੰਦੇ ਤਿੰਨਾਂ ਦੇ ਪਰਚੇ ਹੋਏ ਆ, ਸਾਬਕਾ ਪ੍ਰਧਾਨ ਤੇ ਤਾਂ ਮੌਜੂਦਾ ਪ੍ਰਧਾਨ ਤੇ ਇੱਕ ਕਲਰਕ ਤੇ ਪਰਚਾ ਹੋਇਆ। ਉਹ ਧੱਕੇ ਨਾਲ ਮਤੇ ਪਾ ਕੇ ਸਾਡੇ ਜਿਹੜੇ ਐਮਸੀ ਆ ਉਹਨਾਂ ਦੀ ਵਾਰਡਾਂ ਵਿੱਚ ਧੱਕੇ ਨਾਲ ਗੁੰਡਾਗਰਦੀ ਨਾਲ ਕੰਮ ਕਰਾਏ ਜਾ ਰਹੇ ਆ। ਇਹ ਡਿਵੈਲਪਮੈਂਟ ਹੈ ਇਹਨਾਂ ਦੀ।
ਉਹ ਪਰਚਾ ਵੀ ਕਹਿੰਦੇ ਬਸਪਾ ਦੇ ਜਿਹੜੇ ਆਗੂਆਂ ਵੱਲੋਂ ਕਰਵਾਇਆ ਗਿਆ।
ਦੇਖੋ, ਅਸੀਂ ਤਾਂ ਜਿਹੜੇ ਬੰਦੇ ਸਰਕਾਰੀ ਰਿਕਾਰਡ ਨਾਲ ਛੇੜਛਾੜ ਕਰਨਗੇ, ਉਹਨਾਂ ਨੂੰ ਮੈਂ ਕੌਣ, ਸਾਡੇ ਸ਼ਹਿਰੀ ਨਾਤੇ ਹੋਣ ਦੇ ਸਾਡਾ ਫਰਜ਼ ਬਣਦਾ, ਜਿਹੜੇ ਬੰਦੇ ਕਰਪਸ਼ਨ ਕਰਨਗੇ, ਬਸਪਾ ਉਹਨਾਂ ਦੇ ਖਿਲਾਫ ਹਿੱਕ ਠੋਕ ਕੇ ਖੜੀ ਹੋਊਗੀ।
ਕੀ ਪ੍ਰਸ਼ਾਸਨ ਨੂੰ ਆਪਣੇ ਵੱਲੋਂ ਨਹੀਂ ਅਮਲ ਦੇ ਵਿੱਚ ਆਇਆ ਵੀ ਇਹ ਜਿਹੜੇ ਕੁਝ ਬੰਦੇ ਆ ਸਰਕਾਰੀ ਜਿਹੜੇ ਕਾਗਜ਼ਾਂ ਦੇ ਨਾਲ ਛੇੜਛਾੜ ਕਰਦੇ ਆ, ਵੀ ਬਸਪਾ ਦੇ ਪਾਰਟੀ ਦੇ ਆਗੂਆਂ ਨੂੰ ਕਿਉਂ ਇਹ ਮੁੱਦਾ ਨਜ਼ਰ ਆਇਆ?
ਨਹੀਂ, ਉਹ ਗੱਲ ਪਤਾ ਕੀ ਹੈ ਭਾਜੀ, ਦੇਖੋ ਜਿਹੜੇ ਅਫਸਰ ਹੁੰਦੇ ਆ ਨਾ, ਮੈਂ ਅੱਗੇ ਵੀ ਦੱਸਦਾ ਹੁੰਦਾ ਵੀ ਲਗਭਗ ਇਹ ਸਰਕਾਰਾਂ ਦੇ ਹੀ ਹੁੰਦੇ ਆ। ਇਹ ਜੋ ਅਸੀਂ ਆਹ ਰਵੀ ਮਹਿਰੇ ਵੱਲੋਂ ਪਰਚਾ ਆ, ਅਸੀਂ ਏਡੀਸੀ ਸਾਹਿਬ ਨੂੰ ਮਿਲ ਕੇ ਆਏ ਸੀਗੇ ਵੀ ਏਡੀਸੀ ਸਾਹਿਬ, ਆਹ ਸਾਡੇ ਕੋਲ ਰਿਕਾਰਡ ਲਾਓ, ਆਹ ਬੰਦੇ ਨੇ ਆਹ ਕੁਛ ਕੀਤਾ ਹੋਇਆ, ਇਹਤੇ ਪਰਚਾ ਦਰਜ ਕਰੋ। ਈਓ ਸਾਹਿਬ ਦੀ ਪੇਸ਼ੀ ਹੋਈ ਤੇ ਉਹਨਾਂ ਨੇ ਸਾਫ਼ ਹੱਥ ਖੜੇ ਕਰਤੇ ਵੀ ਇਹ ਬੀਜੇਪੀ ਦੇ ਬੰਦੇ ਆ, ਸਾਡੇ ਕੋਲ ਔਖਾ। ਇਦਾਂ ਸੀ।
ਤੇ ਉਸ ਤੋਂ ਬਾਅਦ ਫਿਰ ਚਲੋ ਅਸੀਂ ਤਾਂ ਰਿਕਾਰਡ ਈਓ ਸਾਹਿਬ ਨੂੰ ਦੇ ਦਿੱਤਾ, ਲੈ ਲਓ ਜੀ।
ਇਹ ਸਰ ਜਿਹੜਾ ਮੰਗ ਪੱਤਰ ਦਿੱਤਾ ਆ, ਭਰੋਸਾ ਮਿਲਿਆ ਤੁਹਾਨੂੰ ਐਸਡੀਐਮ ਸਾਹਿਬ ਵੱਲੋਂ ਵੀ ਜਲਦੀ ਕਾਰਵਾਈ ਹੋਵੇਗੀ ਇਸ ਮੰਗ ਪੱਤਰ ਨੂੰ ਲੈ ਕੇ?
ਬਿਲਕੁਲ ਨਹੀਂ, ਉਹਨਾਂ ਨੇ ਸਾਨੂੰ ਸਾਫ਼ ਹੀ ਕਹਿਤਾ ਵੀ ਸੜਕ ਹਜੇ ਨਹੀਂ ਬਣਨੀ। ਆਪਾਂ ਸਾਰੇ ਅੰਦਰ ਸਾਡੇ, ਤੁਸੀਂ ਵੀ ਪੱਤਰਕਾਰ ਸਾਹਿਬ ਅੰਦਰ ਹੀ ਸੀ, ਐਸਡੀਐਮ ਸਾਹਿਬ ਨੇ ਸਾਫ਼ ਕਹਿਤਾ ਵੀ ਸੜਕ ਹਜੇ ਨਹੀਂ ਬਣਨੀ। ਉਹ ਤਾਂ ਹੁਣ ਲੋਕਾਂ ਨੂੰ ਲੋਕ ਦੇਖਣਗੇ, ਜਿਨ੍ਹਾਂ ਦੀ ਗੱਡੀਆਂ ਦੀਆਂ ਕਮਾਨੀਆਂ ਟੁੱਟਦੀਆਂ, ਤਾਂ ਜਿਨ੍ਹਾਂ ਦੀਆਂ ਬੱਚਿਆਂ ਦੀਆਂ ਮੌਤਾਂ ਹੁੰਦੀਆਂ ਜਾਂ ਐਕਸੀਡੈਂਟ ਹੁੰਦੇ ਆ।
ਲਾਸਟ ਵਿੱਚ ਇੱਕ ਵੱਡਾ ਸਵਾਲ ਆ, ਕੱਲ ਜਿਹੜੇ ਮੇਨ ਜਿਹੜੇ ਧਰਨੇ ਦੀ ਅਗਵਾਈ ਕਰਦੇ ਸੀ ਉਹਨਾਂ ਤੇ ਤਾਂ ਪਰਚਾ ਦਰਜ ਹੋਇਆ, ਨਾਲ ਜਿਹੜੇ ਕੁਝ ਅਣਪਛਾਤੇ ਵਿਅਕਤੀ ਸੀ ਉਹਨਾਂ ਤੇ ਵੀ ਪਰਚਾ ਦਰਜ ਕੀਤਾ ਗਿਆ। ਸੋ ਇਹ ਪਰਚੇ ਨੂੰ ਲੈ ਕੇ ਕਾਫੀ ਸ਼ਹਿਰ ਦੇ ਵਿੱਚ ਮਤਲਬ ਸਵਾਲ ਉੱਠਦੇ ਨੇ ਵੀ ਲੋਕਾਂ ਨੂੰ, ਆਮ ਪਬਲਿਕ ਨੂੰ ਪਰੇਸ਼ਾਨੀ ਵੀ ਦਿੱਤੀ ਗਈ ਕਿ ਹੁਣ ਜੇ ਇਹ ਮਤਲਬ ਪਰਚੇ ਤੁਸੀਂ ਰੱਦ ਕਰਵਾਉਣ ਲਈ ਵੀ ਤੁਸੀਂ ਬੇਨਤੀ ਕੀਤੀ ਆ, ਅਗਰ ਨਹੀਂ ਹੁੰਦਾ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਬਸਪਾ ਵੱਲੋਂ ਇਹ ਵੱਡੇ ਪ੍ਰਦਰਸ਼ਨ ਤੇ ਕੀ ਹੋਵੇਗਾ?
ਦੇਖੋ, ਅਸੀਂ ਇਹ ਨਹੀਂ ਕਿਹਾ ਵੀ ਤੁਸੀਂ ਪਰਚਾ ਸਾਡੇ ਬੰਦੇ ਤੇ ਰੱਦ ਕਰ ਦਿਓ। ਅਸੀਂ ਕਹਿੰਦੇ ਹਾਂ ਜੇ ਸਾਡੇ ਬੰਦੇ ਤੇ ਪਰਚਾ ਕੀਤਾ ਤੇ ਇਹਨਾਂ ਜਿਨ੍ਹਾਂ ਨੇ ਸਵਾਹ ਪਾਈ ਆ ਉਹ ਸਰਕਾਰੀ ਬੰਦਿਆਂ ਤੇ, ਤਾਂ ਜਿਨ੍ਹਾਂ ਨੇ ਹੁਣ ਦੁਬਾਰਾ ਮਿੱਟੀ ਪਾਈ ਆ ਉਹਦੀ ਸ਼ਨਾਖਤ ਕਰਕੇ ਉਹਨਾਂ ਬੰਦਿਆਂ ਤੇ ਪਰਚਾ ਦਰਜ ਕੀਤਾ। ਅਸੀਂ ਨਹੀਂ ਕਹਿੰਦੇ ਸਰ ਰੱਦ ਕਰੋ, ਕੋਈ ਗੱਲ ਨਹੀਂ, ਪਰਚੇ ਯੋਧਿਆਂ ਦੇ ਹੁੰਦੇ ਹੁੰਦੇ ਅਸੀਂ ਝੱਲ ਲਵਾਂਗੇ। ਪਰ ਅਸੀਂ ਇਹ ਕਹਿੰਦੇ ਹਾਂ ਜੇ ਸਾਡੇ ਬੰਦਿਆਂ ਤੇ ਨਜਾਇਜ਼ ਧੱਕਾ ਕੀਤਾ ਗਿਆ ਤਾਂ ਜਿਹੜੇ ਬੰਦੇ ਨੇ ਸਵਾਹ ਸਿੱਟੀ ਆ, ਜਿਹੜੇ ਬੰਦੇ ਨੇ ਮਿੱਟੀ ਪਾਈ ਆ, ਉਹਨਾਂ ਤੇ ਕਿਉਂ ਨਹੀਂ ਪਰਚਾ ਦਰਜ ਕੀਤਾ ਗਿਆ?
ਤੁਸੀਂ ਕਹਿੰਦੇ ਨਜਾਇਜ਼ ਧੱਕਾ ਕੀਤਾ ਗਿਆ, ਡੀਐਸਪੀ ਸਾਹਿਬ ਦਾ ਕਹਿਣਾ ਆ ਵੀ ਉਹਨਾਂ ਨੇ ਕੋਈ ਪਹਿਲਾਂ ਨੋਟਿਸ ਨਹੀਂ ਦਿੱਤਾ ਸਰਕਾਰ ਨੂੰ।
ਮੈਂ ਤੁਹਾਨੂੰ ਤੇ ਉਹਦੀ ਕਾਪੀ ਦੇ ਰਿਹਾ। 2.5 ਮਹੀਨੇ ਪਹਿਲੇ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਸੀ ਔਰ 2.5 ਮਹੀਨੇ ਤੱਕ ਕਿਹਾ ਗਿਆ ਸੀ ਵੀ 2.5 ਮਹੀਨੇ ਥੋੜੇ ਨਹੀਂ ਹੁੰਦੇ, ਇਹ ਤਾਂ 15 ਦਿਨਾਂ ਦਾ ਅਲਟੀਮੇਟਮ ਦਿੰਦੇ, ਅਗਲੇ ਕਹਿੰਦੇ ਧਰਨਾ ਲੱਗੇ ਲਾਉਣ। 2.5 ਮਹੀਨੇ ਤੱਕ ਅੱਕੇ ਹੋਏ ਲੋਕਾਂ ਨੇ ਉਹ ਰੋਡ ਬੰਦ ਕੀਤਾ। ਉਹ ਇਦਾਂ ਇੰਨਾ ਜ਼ਿਆਦਾ ਵੀ ਨਹੀਂ, ਅੱਧਾ ਪੌਣਾ ਘੰਟਾ ਮਸੀਂ ਬੰਦ ਹੋਇਆ। ਡੀਐਸਪੀ ਸਾਹਿਬ ਨੇ ਆ ਕੇ ਉਹ ਉੱਠ ਗਏ ਸਾਰੇ ਜਣੇ ਔਰ ਸਾਨੂੰ ਯਕੀਨ ਦਿਵਾਇਆ, ਮੈਂ ਇੰਨੀ ਜਲਦੀ ਸੜਕ ਬਣਾਉਣ ਦਾ ਪੂਰਾ ਯਕੀਨ ਦਿਵਾਇਆ ਐਸਡੀਐਮ ਸਾਹਿਬ ਨਾਲ ਗੱਲ ਕਰਕੇ, ਪਰ ਰਾਤੋਂ ਰਾਤ ਪਰਚਾ ਹੋ ਗਿਆ। ਉਹ ਸਾਨੂੰ ਪਤਾ ਕਿੱਦਾਂ ਭਾਜੀ, ਇਹ ਰਾਜਨੀਤੀ ਬੜੀ ਮਾੜੀ ਆ।
ਸਾਡੇ ਨਾਲ ਮਾਹੂਵਾਲ ਤੋਂ ਰਾਮ ਸਰਪੰਚ ਵੀ ਮੌਜੂਦ ਨੇ। ਹਾਂਜੀ ਸਰ, ਜੈ ਭੀਮ।
ਜੈ ਭੀਮ, ਜੈ ਭਾਰਤ। ਅੱਜ ਅਸੀਂ ਮਾਨਯੋਗ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਜਿਹੜਾ ਕਿ ਬਾਰ-ਬਾਰ ਦੇ ਰਹੇ ਆ, ਸ਼ਹਿਰ ਵਾਸੀ ਵੀ ਦੇ ਰਹੇ ਆ, ਵੱਖ-ਵੱਖ ਮਹੱਲਿਆਂ ਦੇ ਕੌਂਸਲਰ ਵੀ ਦੇ ਰਹੇ ਆ, ਵੀ ਜਿਹੜਾ ਮਹਿਤਪੁਰ ਤੋਂ ਨਕੋਦਰ ਰੋਡ ਆ ਉਹਦੀ ਇੰਨੀ ਕੁ ਹਾਲਤ ਖਸਤਾ ਆ ਵੀ ਐਸੀ ਮੌਤ ਦਾ ਖੂਹਾ ਉਹਨੂੰ ਕਹਿ ਸਕਦੇ ਆ ਆਪਾਂ। ਮੇਰੇ ਖੁਦ ਨਗਰ ਦੇ ਰਾਜਕੁਮਾਰ ਦੀ ਡੈਥ ਹੋ ਗਈ ਬਾਈਕ ਤੇ, ਉਹਨਾਂ ਦੀ ਵਾਈਫ ਦੀ ਇੱਕ ਅੱਖ ਡੈਮੇਜ ਹੋ ਗਈ ਔਰ 5 ਤੋਂ 7 ਲੱਖ ਅਰਮਾਨ ਹਸਪੀਟਲ ਦੇ ਵਿੱਚ ਲੱਗਾ। ਔਰ ਜਿਹਦੇ ਵਿੱਚ ਉਹ ਲੱਗੇ ਉਹ ਵੀ 28 ਸਾਲ ਦਾ ਮੀਰਾਪੁਰ ਦਾ ਮੁੰਡਾ ਸੀ, ਉਹ ਵੀ 28 ਸਾਲ ਦਾ ਮੁੰਡਾ ਜਿਹੜਾ ਐਕਸਪਾਇਰ ਹੋ ਗਿਆ। ਇੰਨੀ ਰੋਡ ਦੀ ਹਸਤਾ ਖਰਾਬ ਆ, ਲੋਕ ਬਾਰ-ਬਾਰ ਪ੍ਰਸ਼ਾਸਨ ਤੇ ਸਰਕਾਰ ਨੂੰ ਕਹਿ ਚੁੱਕੇ ਆ ਵੀ ਇਸ ਰੋਡ ਦਾ ਕੁਛ ਨਾ ਕੁਛ ਜਿਹੜਾ ਕੀਤਾ ਜਾਵੇ ਜਾਂ ਇਹਨੂੰ ਪੱਧਰੀ ਕਰਕੇ ਇਹਨੂੰ ਨਵੀਂ ਬਣਾਈ ਜਾਵੇ। ਪਰ ਕਈ ਦਿਨਾਂ ਤੋਂ ਅਸੀਂ ਮੀਡੀਆ ਤੇ ਵੀ ਦੇਖ ਰਹੇ ਆ ਤੇ ਖੁਦ ਮੇਰਾ ਪਿੰਡ ਉਹਦੇ ਨਾਲ ਆ, ਸਾਡਾ ਨਿੱਤ ਦਾ ਲਾਂਘਾ ਆ ਵੀ ਉੱਥੇ ਕਾਲੋ ਦੀਆਂ ਜਿਹੜੀਆਂ ਟਰਾਲੀਆਂ ਜੇਸੀਬੀ ਦੇ ਨਾਲ ਲਿਆ ਕੇ ਖਿਲਾਰ ਦਿੱਤੀਆਂ ਗਈਆਂ ਔਰ ਜਿਹੜੀ ਪੂਰੀ ਜਿਹੜੀ ਕਾਲੋ ਉੜਦੀ ਔਰ ਰਾਹਗੀਰਾਂ ਦੇ ਸਿਰ ਮੂੰਹ ਭਰ ਦਿੰਦੀ ਆ ਤੇ ਕਈ ਬਿਮਾਰੀਆਂ ਦਾ ਕਾਰਨ ਬਣਦਾ ਆ। ਹੁਣ ਸੁਣਨ ਵਿੱਚ ਆਇਆ ਵੀ ਕੱਲ ਅੱਕੇ ਹੋਏ ਦੁਕਾਨਦਾਰਾਂ ਨੇ ਤੇ ਮਹੱਲਾ ਵਾਸੀਆਂ ਨੇ ਉੱਥੇ ਇਹ ਧਰਨਾ ਪ੍ਰਦਰਸ਼ਨ ਕੀਤਾ ਤੇ ਅੱਧੇ ਅੱਧੇ ਪੌਣੇ ਘੰਟੇ ਲਈ ਜਿਹੜਾ ਉਹ ਰਾਹ ਰੋਕਿਆ ਔਰ ਉੱਥੇ ਰਾਹ ਖੁਲਵਾਉਣ ਲਈ ਗਏ। ਇੱਥੇ ਦੇ ਕੋਈ ਨਵੇਂ ਆਏ ਡੀਐਸਪੀ, ਸੁਣਨ ਵਿੱਚ ਆਇਆ ਓਂਕਾਰ ਸਿੰਘ ਬਰਾੜ ਜੀ। ਅਸੀਂ ਮੀਡੀਆ ਵਿੱਚ ਵੀ ਉਹਨਾਂ ਦਾ ਦੇਖ ਰਹੇ ਸੀ, ਬੋਲਣ ਦਾ ਲਹਿਜਾ ਦੇਖ ਰਹੇ ਸੀ। ਉਹ ਕਹਿ ਰਹੇ ਸੀ, ਮੈਂ ਚੈਲੰਜ ਕਰਦਾ ਆ ਵੀ ਸ਼ਾਮ ਤੱਕ ਜਿਹੜਾ ਤੁਹਾਡੇ ਤੇ ਮੈਂ ਸਾਰਿਆਂ ਤੇ ਪਰਚਾ ਦਊਂਗਾ ਜੇ ਧਰਨਾ ਨਹੀਂ ਚੱਕਦੇ। ਮੈਂ ਡਿਪਟੀ ਸਾਹਿਬ ਨੂੰ ਸਵਾਲ ਕਰਨਾ ਚਾਹੁੰਦਾ, ਡਿਪਟੀ ਸਾਹਿਬ, ਇਹ ਤਾਂ ਵਿਚਾਰੇ ਜਿਹੜੇ ਗਰੀਬ ਆਪਣਾ ਰੋਜੀ ਰੋਟੀ ਤੋੜਨ ਵਾਸਤੇ ਸਿਰਫ ਪ੍ਰਸ਼ਾਸਨ ਤੇ ਸਰਕਾਰ ਦੀਆਂ ਅੱਖਾਂ ਖੋਲਣ ਵਾਸਤੇ ਅੱਧੇ ਘੰਟੇ ਲਈ ਬੈਠੇ ਆ। ਜੇ ਚੈਲੰਜ ਕਰਨਾ ਆ ਤੇ ਉਹ ਚਿੱਟੇ ਵਾਲਿਆਂ ਨੂੰ ਕਰੋ, ਉਹ ਰੇਤ ਮਾਫੀਆ ਨੂੰ ਕਰੋ, ਉਹ ਜਿਹੜੇ ਮੈਡੀਕਲ ਨਸ਼ਾ ਵੇਚਦੇ ਆ ਉਹਨਾਂ ਨੂੰ ਚੈਲੰਜ ਕਰੋ, ਜਿਹੜੀਆਂ ਮਾਵਾਂ ਦੇ ਪੁੱਤ ਮਰਦੇ ਆ, ਜਿਨ੍ਹਾਂ ਦੀ ਵਜ੍ਹਾ ਨਾਲ ਮਰਦੇ ਆ, ਉਹਨਾਂ ਨੂੰ ਚੈਲੰਜ ਕਰੋ। ਫਿਰ ਅਸੀਂ ਮੰਨਾਂਗੇ ਵੀ ਤੁਸੀਂ ਕਿਸੇ ਨੂੰ ਚੈਲੰਜ ਕਰ ਰਹੇ ਆ। ਦੇਖੋ, ਇਹ ਇੱਕ ਪ੍ਰਸ਼ਾਸਨ ਦੀ ਬਹੁਤ ਵੱਡੀ ਨਲਾਇਕੀ ਆ ਜਿਹੜਾ ਕਿ ਉੱਥੇ ਦੇ ਆਮ ਲੋਕਾਂ ਨੂੰ ਸਿਰਫ ਭਰੋਸਾ ਵੀ ਦਿੱਤਾ ਔਰ ਚੁਕਵਾਇਆ ਵੀ ਜਾ ਕੇ, ਔਰ ਉਸ ਤੋਂ ਬਾਅਦ ਸਰਕਾਰ ਦੇ ਦਬਾਅ ਹੇਠ ਐਡੀ ਨਲਾਇਕੀ ਨਹੀਂ ਅਸੀਂ ਕਿਸੇ ਅਫਸਰ ਦੀ ਦੇਖੀ। ਉੱਥੋਂ ਮੰਨ ਕੇ ਆਏ ਆ ਵੀ ਅਸੀਂ ਐਡੀਐਮ ਸਾਹਿਬ ਦੇ ਨਾਲ ਗੱਲ ਕਰਕੇ ਇਸ ਰੋਡ ਦਾ ਜਿਹੜਾ ਅਸੀਂ ਛੇਤੀ ਤੋਂ ਛੇਤੀ ਜਿਹੜਾ ਇਹਨੂੰ ਨਵੀਂ ਬਣਾ ਦੇਵਾਂਗੇ, ਪਰ ਆ ਕੇ ਰਾਤ ਨੂੰ ਉਹਨਾਂ ਬੱਚਿਆਂ ਦੀ ਜ਼ਿੰਦਗੀ ਖਰਾਬ ਕਰ ਦੇਣਾ ਪਰਚਾ ਦੇ ਕੇ, ਇਹ ਮੈਂ ਪ੍ਰਸ਼ਾਸਨ ਦੀ ਤੇ ਪੁਲਿਸ ਪ੍ਰਸ਼ਾਸਨ ਦੀ ਬਹੁਤ ਵੱਡੀ ਨਲਾਇਕੀ ਮੰਨਦਾ ਆ ਕਿ ਇਹ ਸਰਕਾਰ ਦੇ ਹੱਥ ਕੰਡੇ ਬਣ ਕੇ ਇਹ ਤਾਨਾਸ਼ਾਹ ਰਵੱਈਆ ਇਹਨਾਂ ਦਾ, ਜਿਹੜਾ ਸੁਣਦੇ ਹੁੰਦੇ ਸੀ ਜਦੋਂ ਜਬਰ ਜ਼ੁਲਮ ਹੁੰਦਾ ਸੀ, ਗੁਰੂ ਪਾਤਸ਼ਾਹ ਹੁਣੀ ਇਹ ਜਿਨ੍ਹਾਂ ਨਾਲ ਡਟ ਕੇ ਮੁਕਾਬਲਾ ਕੀਤਾ ਸੀ। ਇਹ ਨਲਾਇਕੀ ਆ ਬਹੁਤ ਵੱਡੇ ਨਕੋਦਰ ਪੁਲਿਸ ਪ੍ਰਸ਼ਾਸਨ ਦੀ, ਜਿਹਨੇ ਕਿ ਇੱਕ ਬੇਕਸੂਰ ਲੋਕਾਂ ਦੀ ਜਿਹੜੀ ਲੋਕ ਆਪਣੀ ਆਵਾਜ਼ ਪ੍ਰਸ਼ਾਸਨ ਤੇ ਸਰਕਾਰ ਦੁਆਰੇ ਪਹੁੰਚਾਉਣਾ ਚਾਹੁੰਦੇ ਸੀ, ਉਹਨਾਂ ਤੇ ਇੱਕ ਬੇਕਸੂਰ ਲੋਕਾਂ ਤੇ ਪਰਚਾ ਕਰ ਦਿੱਤਾ।
ਸਰ, ਬਹੁਤ ਵੱਡੇ ਤੁਸੀਂ ਬਿਆਨ ਦਿੱਤੇ ਆ ਮੀਡੀਆ ਦੇ ਵਿੱਚ। ਤੁਸੀਂ ਕਿਹਾ ਵੀ ਨਸ਼ਾ ਖਤਮ ਨਹੀਂ ਹੋਇਆ। ਪੰਜਾਬ ਸਰਕਾਰ ਯੁੱਧ ਨਸ਼ਾ ਵਿਰੁੱਧ ਦੇ ਖਿਲਾਫ ਚੱਲਦੇ ਹੋਏ ਰੰਗਲਾ ਪੰਜਾਬ ਬਣਾਉਣ ਦੇ ਜਿਹੜੇ ਬਹੁਤ ਵੱਡੇ ਬਿਆਨ ਦੇ ਰਹੀ ਹੈ। ਤੁਹਾਡੇ ਮੁਤਾਬਕ ਕੀ ਨਸ਼ਾ ਖਤਮ ਨਹੀਂ ਹੁੰਦਾ? ਇਹ ਤੁਸੀਂ ਐਡੇ ਵੱਡੇ ਬਿਆਨ, ਮਤਲਬ ਕਿ ਕੋਈ ਤੁਹਾਡੇ ਕੋਲ ਪ੍ਰੂਫ ਹੈ ਇਸ ਨਸ਼ਿਆਂ ਦੇ ਖਿਲਾਫ?
ਦੇਖੋ, ਜਿਹੜਾ ਨਸ਼ਾ ਕੇਜਰੀਵਾਲ ਸਾਹਿਬ ਕਹਿੰਦੇ ਸੀ 4 ਹਫ਼ਤਿਆਂ 'ਚ, ਜੇ ਡਿਪਟੀ ਇਹੋ ਜਿਹੇ ਡਿਪਟੀ ਹੋਣਗੇ ਤਾਂ 400 ਸਾਲ ਨਹੀਂ ਨਸ਼ਾ ਬੰਦ ਹੋ ਸਕਦਾ। ਕੀ ਇਹਨਾਂ ਨੂੰ ਪਤਾ ਨਹੀਂ ਕਿਹਦੀਆਂ ਟਰਾਲੀਆਂ ਸੀ? ਇਹਨਾਂ ਦੇ ਕਿੱਥੇ ਗਏ ਇਹਨਾਂ ਦੇ ਜਿਹੜੇ ਇਹਨਾਂ ਦੇ ਇਨਫਾਰਮਰ ਆ ਜਾਂ ਇਹਨਾਂ ਦੇ ਹੋਰ ਵੀ ਸੈੱਲ ਹੈਗੇ ਆ, ਇਹਨਾਂ ਤੋਂ ਇੰਨੇ ਇੰਸਟਰੂਮੈਂਟ ਆ, ਹਰ ਤਰ੍ਹਾਂ ਦਾ ਇੰਸਟਰੂਮੈਂਟ, ਕੀ ਇਹ ਪਤਾ ਨਹੀਂ ਕਰ ਪਾਏ ਵੀ ਰੇਤਾ ਕਾਲੀ ਜਿਹੜੀ ਸਵਾਹ ਸ਼ਹਿਰ ਨਕੋਦਰ ਦੇ ਸਿਰ ਕੌਣ ਪਾ ਗਿਆ, ਕਿਹਦੀਆਂ ਜੀਸੀਬੀ ਚੱਲੀਆਂ?
ਕੱਲ੍ਹ ਧਰਨਾ ਲੱਗਾ ਤੇ ਰਾਤੀਂ ਮਿੱਟੀ ਪਾਤੀ। ਪਹਿਲਾਂ ਕਾਲਾ ਕਾਲਕ ਸਿਰ 'ਚ ਪਾਉਂਦੇ, ਹੁਣ ਲਾਲ ਕਾਲਕ ਪਾਤੀ। ਫਰਕ ਉਹੀ ਆ, ਕੰਨ ਇੱਧਰਲਾ ਫੜ ਲਓ ਚਾਹੇ ਉੱਧਰਲਾ ਫੜ ਲਓ। ਇਹ ਸਿਰਫ ਪ੍ਰਸ਼ਾਸਨ ਨੇ ਸਰਕਾਰ ਦੇ ਦਬਾਅ ਹੇਠ ਕੰਮ ਕਰ ਰਹੀ ਆ, ਜਿਹੜਾ ਕਿ ਆਪਾਂ ਤੁਸੀਂ ਸਾਰੇ ਸਿਆਣੇ ਆ ਵੀ ਇਹ ਇੱਕ ਹਾਈਵੇ ਨਹੀਂ, ਇੱਕ ਲਿੰਕ ਰੋਡ ਆ, ਜਿਹਨੂੰ ਇਹ ਹਾਈਵੇ ਦੱਸ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਡਿਪਟੀ ਸਾਹਿਬ। ਇਹ ਜਿਹੜਾ ਨਜਾਇਜ਼ ਬਦਲਾਖੋਰੀ ਦਾ ਪਰਚਾ ਆ, ਅਸੀਂ ਇਹਦੇ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਆ ਔਰ ਇਹਦਾ ਐਕਸ਼ਨ ਜਿਹੜਾ ਆ ਬਹੁਜਨ ਸਮਾਜ ਪਾਰਟੀ ਵੱਲੋਂ ਤੇ ਸ਼ਹਿਰ ਵਾਸੀਆਂ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਵੱਡੇ ਪੱਧਰ ਤੇ ਕੀਤਾ ਜਾਵੇਗਾ।
ਤੁਹਾਡੇ ਕਹਿਣ ਮੁਤਾਬਕ ਵੀ ਜਿਹੜਾ ਇਹ ਨਸ਼ਾ ਆ ਪੂਰੇ ਜੋਰਾਂ ਸ਼ੋਰਾਂ ਤੇ ਪੰਜਾਬ ਦੇ ਵਿੱਚ ਵਿਕਦਾ ਪਿਆ।
ਮੈਂ ਕਿਹਾ ਜੀ ਨਸ਼ਾ ਸੁਣ ਲਓ, ਨਸ਼ਾ ਹਜੇ ਵੀ ਚਲ ਜਾਓ ਔਲਕਾਂ ਦੇ ਵਿੱਚ ਨਸ਼ਾ ਸ਼ਰੇਆਮ ਦਾਰੂ ਵਿਕਦੀ ਪਈ ਆ, ਠੀਕ ਆ, ਸ਼ਹਿਰ ਦੇ ਵਿੱਚ ਸ਼ਰੇਆਮ। ਇਹ ਦੱਸਣਗੇ ਉਹਦਾ ਨਾਂ ਲਓ। ਜੇ ਅਸੀਂ ਫੜਾਉਣੇ ਆ ਤੇ ਤੁਹਾਡੀਆਂ 1.5-1.5 ਲੱਖ ਦੀਆਂ ਤਨਖਾਹਾਂ, 2-2 ਲੱਖ ਦੀਆਂ, 70-70 ਦੀਆਂ ਤਨਖਾਹਾਂ ਤੁਸੀਂ ਕਾਹਦੀਆਂ ਲੈਂਦੇ ਆ? ਨਾ ਤੁਸੀਂ ਕਾਲਕ ਪਾਉਣ ਵਾਲੇ ਸ਼ਹਿਰ ਦੇ ਫੜਨੇ, ਨਾ ਤੁਸੀਂ ਨਸ਼ਾ ਵੇਚਣ ਵਾਲੇ ਫੜਨੇ। ਜੇ ਨਸ਼ਾ 4 ਸਾਲ ਦੀ ਸਰਕਾਰ ਆ, ਜੇ ਨਸ਼ਾ ਬੰਦ ਹੋ ਗਿਆ ਤੇ ਜਿਹੜੇ ਗੋਲੀ ਖਾ ਰਹੇ ਆ ਉਹ ਕੀ ਬੰਗਲਾਦੇਸ਼ ਤੋਂ ਆ ਕੇ ਖਾ ਰਹੇ ਆ? ਉਹ ਇਸੇ ਨਗਰ ਦੇ ਆ, ਇਹੀ ਵਿਧਾਨ ਸਭਾ ਦੇ ਆ, ਇਹੀ ਗਰੀਬ ਪਰਿਵਾਰਾਂ ਦੇ ਜਾਂ ਸਰਮਾਏਦਾਰ ਪਰਿਵਾਰਾਂ ਦੇ, ਜਿਹੜੇ ਇਸ ਮਾੜੀ ਲਤ ਨਾਲ ਲੱਗੇ, ਉਹੀ ਲੋਕ ਖਾ ਰਹੇ ਆ ਗੋਲੀ। ਦਿਨ ਦੀ ਦਿਨ ਫਾਈਲਾਂ ਵੱਧ ਰਹੀਆਂ ਆ। ਇਹ ਨਸ਼ਾ ਜਿਹੜਾ ਜਿੱਦਾਂ ਪਹਿਲਾਂ ਵਿਕਦਾ ਸੀ ਉਸੇ ਤਰ੍ਹਾਂ ਹੁਣ ਵਿਕ ਰਿਹਾ ਆ ਤੇ ਇਹ ਇਹੋ ਜਿਹੇ ਪ੍ਰਸ਼ਾਸਨ ਦੀ ਨਲਾਇਕੀ ਕਰਕੇ ਇਹ ਨਸ਼ਾ ਕਦੇ ਬੰਦ ਨਹੀਂ ਹੋਣਾ, ਜੇ ਇਹੋ ਜਿਹੇ ਨਲਾਇਕ ਅਫਸਰ ਇੱਥੇ ਹੋਣਗੇ।
ਇਹ ਐਸਡੀਐਮ ਸਾਹਿਬ ਨੂੰ ਜੋ ਮੰਗ ਪੱਤਰ ਤੁਸੀਂ ਦਿੱਤਾ, ਉਸ ਦੇ ਨਾਲ ਤੁਹਾਨੂੰ ਕੋਈ ਇਨਸਾਫ ਮਿਲਣ ਦਾ ਭਰੋਸਾ ਮਿਲਿਆ?
ਦੇਖੋ, ਅਸੀਂ ਇਸ ਲੋਕਤੰਤਰ ਦੇ ਵਿੱਚ ਵਸਿੰਦੇ ਆ, ਅਸੀਂ ਉਪਰਾਲੇ ਕਰਦੇ ਰਹਿਣਾ ਆ। ਸੰਘਰਸ਼ੀ ਲੋਕ ਕਦੇ ਹਟਦੇ ਨਹੀਂ ਹੁੰਦੇ। ਧਰਨੇ ਲੱਗਣੇ ਆ, ਲੱਗਦੇ ਰਹਿਣਗੇ। ਪਰਚੇ ਇੱਕ ਦੀ ਚਾਹੇ ਭਾਵੇਂ 10 ਕਰ ਲੈਣ, ਅਸੀਂ ਲੋਕਾਂ ਦੀ ਜਿਹੜੀ ਆਵਾਜ਼ ਆ ਉਹ ਚੱਕਦੇ ਰਵਾਂਗੇ। ਤੇ ਪ੍ਰਸ਼ਾਸਨ ਨੂੰ ਬਾਰ-ਬਾਰ ਜਿਹੜਾ ਅਸੀਂ ਜਿਹੜਾ ਹੁਣ ਵੀ ਦਿੱਤਾ ਆ, ਸਾਲ ਤੋਂ ਦੇ ਰਹੇ ਆ, ਅਸੀਂ ਇਹਨਾਂ ਦੀਆਂ ਜਿਹੜੀ ਇਹਨਾਂ ਦੀ ਨਿਗਾਹ ਉਹ ਖੋਲ੍ਹ ਕੇ ਹਟਾਂਗੇ ਵੀ ਇਹ ਜਿਹੜਾ ਖੂਨੀ ਰਾਹ ਆ, ਇਹਨੂੰ ਇੱਕ ਨਾ ਇੱਕ ਦਿਨ ਇਹਨਾਂ ਨੂੰ ਬਣਾਉਣਾ ਹੀ ਪਵੇਗਾ।
ਸੋ ਧੰਨਵਾਦ ਜੀ।
Okay, thank you.
ਇਹ ਸਨ ਮਾਹੂਵਾਲ ਤੋਂ ਰਾਮ ਜੀ ਸਰਪੰਚ, ਜਿਨ੍ਹਾਂ ਵੱਲੋਂ ਬਹੁਤ ਵੱਡੇ ਬਿਆਨ ਦਿੱਤੇ ਗਏ। ਉਹਨਾਂ ਨੇ ਕਿਹਾ ਵੀ ਹਜੇ ਨਸ਼ਾ ਵੀ ਪੰਜਾਬ ਦੇ ਵਿੱਚ ਧੜੱਲੇ ਨਾਲ ਵਿਕਦਾ ਹੈ। ਬਹੁਤ ਵੱਡਾ ਇਹ ਬਿਆਨ ਸਵਾਲ ਜਿਹੜੇ ਸਰਕਾਰ ਤੇ ਚੁੱਕਦਾ ਆ ਨਜ਼ਰ ਆ ਰਿਹਾ ਹੈ। ਸੋ ਹੁਣ ਦੇਖਦੇ ਹਾਂ ਆਪਾਂ ਕਦ ਤੱਕ ਇਹਨਾਂ ਦੇ ਬਿਆਨਾਂ ਤੇ ਲੈ ਕੇ ਪੰਜਾਬ ਦੇ ਵਿੱਚ ਜਿਹੜਾ ਬਦਲਾਅ ਆਉਂਦਾ ਹੈ। ਜਿਹੜਾ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ, ਉਹਨਾਂ ਦੀ ਵਜ੍ਹਾ ਵੀ ਜਾਣੀ। ਸੋ ਇਹ ਆਮ ਲੋਕਾਂ ਦਾ ਦਰਦ ਵੀ ਤੁਹਾਨੂੰ ਦਿਖਾਇਆ, ਕਿਉਂਕਿ ਆਮ ਲੋਕਾਂ ਦਾ ਦਰਦ ਇਹ ਆ ਵੀ ਜਿਹੜੀ ਸੜਕ ਆ ਉਸ ਤੋਂ ਲੋਕ ਕਾਫੀ ਪਰੇਸ਼ਾਨ ਨੇ। ਤੇ ਇੱਕ ਪਾਸੇ ਮਾਣਯੋਗ ਪ੍ਰਸ਼ਾਸਨ ਦਾ ਕਹਿਣਾ ਆ ਵੀ ਇਹ ਲੋਕ ਜਿਹੜੇ ਧਰਨਾ ਦੇ ਰਹੇ ਸੀ ਉਹਨਾਂ ਨੇ ਧੱਕੇਸ਼ਾਹੀ ਕੀਤੀ, ਆਪਣੀ ਮਰਜ਼ੀ ਦੇ ਨਾਲ ਧਰਨਾ ਲਾਇਆ ਤਾਂ ਵੱਡੀ ਕਾਰਵਾਈ ਹੋਈ। ਹੁਣ ਜਾਣਦੇ ਆ ਵੀ ਇਹਦੇ ਵਿੱਚ ਕੀ ਸਾਹਮਣੇ ਆਉਂਦਾ, ਕਿੰਨਾ ਕੀ ਸੱਚ ਸਾਹਮਣੇ ਆ ਰਿਹਾ, ਕਿਉਂਕਿ ਬਹੁਤ ਵੱਡੀ ਧੱਕੇਸ਼ਾਹੀ ਵੀ ਹੋਈ ਹੈ। ਇੱਕ ਪਾਸੇ ਲੋਕਾਂ ਦਾ ਦਰਦ, ਇੱਕ ਪਾਸੇ ਪ੍ਰਸ਼ਾਸਨ ਦੀ ਧੱਕੇਸ਼ਾਹੀ ਲੋਕ ਕਹਿ ਰਹੇ ਨੇ। ਸੋ ਵੱਡੇ ਸਵਾਲਾਂ ਦੇ ਨਾਲ ਅਸੀਂ ਤੁਹਾਡੇ ਤੋਂ ਅਲਵਿਦਾ ਲੈਂਦੇ ਹਾਂ।